ਪੁਲਿਸ ਨੂੰ ਇਹ ਖੁੱਲੀ ਛੁੱਟੀ ਦਿੱਤੀ ਹੋਈ ਹੈ ਕਿ ਜਿਹੜਾ ਵੀ ਸਰਕਾਰ ਦੇ ਖਿਲਾਫ ਜਾਂ ਇਹ ਮਾਫੀਏ ਦੇ ਖਿਲਾਫ, ਨਸ਼ੇ ਦੇ ਖਿਲਾਫ ਕੋਈ ਗੱਲ ਕਰਦਾ, ਉਹਨੂੰ ਜੋ ਵੀ ਕੀਤਾ ਜਾ ਸਕਦਾ ਕਰ ਦੋ। ਝੂਠੇ ਪਰਚੇ ਵੀ ਪਾਏ ਜਾਂਦੇ ਆ, ਉਹਨਾਂ ਨੂੰ ਫਸਾਇਆ ਵੀ ਜਾਂਦਾ ਵਾ, ਪਰ ਜਿਹੜੇ ਨਸ਼ਾ ਵੇਚਣ ਵਾਲੇ ਉਹ ਦੰਦਨਾਂ ਦੇ ਫਿਰਦੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ।
ਨਾਲ ਇਹ ਵੀ ਪਤਾ ਕਰੋ ਉਹਨੂੰ ਹੁਕਮ ਕਿਹਨੇ ਦਿੱਤਾ। ਇਹਨਾਂ ਦੇ ਹੁਕਮਾਂ ਤੋਂ ਬਿਨਾਂ ਕੱਖ ਨਹੀਂ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit ਟੀਵੀ ਤੇ ਮੈਂ ਹਾਂ ਨਰਸਿੰਘ ਸਿੱਧੂ। ਜਿੱਥੇ ਕਿ ਪਿਛਲੇ ਦਿਨੀ ਗੋਨਿਆਣਾ ਮੰਡੀ ਦੇ ਇੱਕ ਨੌਜਵਾਨ ਦੀ ਪੁਲਿਸ ਹਿਰਾਸਤ ਵਿੱਚ ਮੌਤ ਹੋ ਗਈ ਸੀਗੀ, ਜਿਸ ਨੂੰ ਸੀਆਈਏ ਸਟਾਫ ਵੱਲੋਂ ਜਿਹੜਾ ਦੱਸਿਆ ਜਾ ਰਿਹਾ ਵੀ ਨਸ਼ੇ ਦੇ ਮਾਮਲੇ ਵਿੱਚ ਚੁੱਕਿਆ ਸੀਗਾ ਅਤੇ ਉਸ ਦੇ ਜਿਹੜਾ ਦੋਸ਼ ਲਾਇਆ ਜਾ ਰਿਹਾ ਵੀ ਕਰੰਟ ਲਾਇਆ ਗਿਆ ਤੇ ਜਿਸ ਕਾਰਨ ਉਸ ਦੀ ਮੌਤ ਹੋਈ ਹੈਗੀ। ਇਸ ਨੂੰ ਲੈ ਕੇ ਪੁਲਿਸ ਵੱਲੋਂ ਵੀ ਜਿਹੜੇ 6 ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਗਿਆ, ਜਿਨ੍ਹਾਂ ਵਿੱਚੋਂ ਪੁਲਿਸ ਮੁਲਾਜ਼ਮ ਵੀ ਹੈ, ਜਿਹੜੇ ਸੀਆਈਏ ਸਟਾਫ ਦੇ ਮੁਲਾਜ਼ਮ ਹੈ, ਉਹਨਾਂ ਤੇ ਵੀ ਮਾਮਲਾ ਦਰਜ ਕੀਤਾ ਗਿਆ ਹੈਗਾ। ਤੇ ਇਸ ਤਰ੍ਹਾਂ ਜਿਹੜਾ ਜਥੇਬੰਦੀਆਂ ਜਾਂ ਹੋਰ ਲੋਕਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਸੀ ਕਿ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਅਤੇ ਸਸਪੈਂਡ ਕੀਤਾ ਜਾਵੇ, ਪਰ ਇਸ ਨੂੰ ਲੈ ਕੇ ਜਿਹੜਾ ਜਥੇਬੰਦੀਆਂ ਵੱਲੋਂ ਅੱਜ ਬਠਿੰਡਾ ਦੇ SSP ਦਫ਼ਤਰ ਅੱਗੇ ਵੱਡਾ ਧਰਨਾ ਲਾਇਆ ਗਿਆ ਹੈਗਾ, ਜਿਸ ਵਿੱਚ ਸਮੂਹ ਜਿਹੜੀਆਂ ਜਥੇਬੰਦੀਆਂ ਉਹ ਇਕੱਠੀਆਂ ਹੋਈਆਂ, ਕਿਸਾਨ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਸਟੂਡੈਂਟ ਜਥੇਬੰਦੀਆਂ, ਉਹ ਸਾਰੀਆਂ ਇੱਥੇ ਇਕੱਠੀਆਂ ਹੋਈਆਂ ਗੀਆਂ ਤੇ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈਗੀ ਕਿ ਤੁਰੰਤ ਇਸ ਦਾ ਇਨਸਾਫ ਦਿੱਤਾ ਜਾਵੇ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਸਸਪੈਂਡ ਵੀ ਕੀਤਾ ਜਾਵੇ। ਆਓ ਸੁਣਾਉਂਦੇ ਹਾਂ ਕੀ ਕਹਿੰਦੇ ਆ ਇੱਥੋਂ ਦੇ ਪਹੁੰਚੇ ਹੋਏ ਲੋਕ। ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਧਰਨਾ ਦਿੱਤਾ ਗਿਆ?
ਇਹ ਹੁਣ ਮਤਲਬ ਜਿਹੜੇ ਸ਼ਬਦ ਹੈ ਜੋ ਉਹਨਾਂ ਦੇ ਅੰਦਰ ਅੰਦਰ ਦੇ ਪਰਿਵਾਰ ਨਾਲ ਜੋ ਉਹਨਾਂ ਦੇ ਹਾਲਾਤ ਬਣੇ ਪਏ ਆ, ਜਿੱਦਾਂ ਉਹਨੂੰ ਮਾਰਿਆ ਗਿਆ, ਬਹੁਤ ਦੁਖਦਾਇਕ ਇਹ ਜਿਹੜੀਆਂ ਚੀਜ਼ਾਂ ਸਾਡੇ ਸਮਾਜ 'ਚ ਦਿਨ ਬ ਦਿਨ ਵਾਪਰ ਰਹੀਆਂ। ਪਤਾ ਨਹੀਂ ਕਿੰਨੇ ਨੌਜਵਾਨ ਨਸ਼ਿਆਂ ਨਾਲ ਮਾਰੇ ਜਾ ਰਹੇ ਆ, ਕਿੰਨੇ ਐਨਕਾਊਂਟਰਾਂ 'ਚ ਮਾਰੇ ਜਾ ਰਹੇ ਆ। ਇੱਕ ਪੁਲਿਸ ਨੂੰ ਇਹ ਖੁੱਲੀ ਛੁੱਟੀ ਦਿੱਤੀ ਹੋਈ ਹੈ ਕਿ ਜਿਹੜਾ ਵੀ ਸਰਕਾਰ ਦੇ ਖਿਲਾਫ ਜਾਂ ਇਹ ਮਾਫੀਏ ਦੇ ਖਿਲਾਫ, ਨਸ਼ੇ ਦੇ ਖਿਲਾਫ ਕੋਈ ਗੱਲ ਕਰਦਾ, ਉਹਨੂੰ ਜੋ ਵੀ ਕੀਤਾ ਜਾ ਸਕਦਾ ਕਰ ਦੋ। ਕੋਈ ਸਰਕਾਰ ਵੱਲੋਂ ਕੋਈ ਨਹੀਂ ਕਿ ਉੱਤੇ ਕੋਈ ਇਨਕੁਆਇਰੀ ਹੋਊਗੀ, ਉੱਤੇ ਕੋਈ ਕਾਰਵਾਈ ਹੋਊਗੀ। ਜਦੋਂ ਲੋਕ ਇਕੱਠੇ ਹੋ ਕੇ ਜੇ ਥੋੜੀ ਬਹੁਤੀ ਕਾਰਵਾਈ ਕਰਵਾਉਣ ਦੀ ਕੋਸ਼ਿਸ਼ ਕਰਦੇ ਆ ਤੇ ਥੋੜੇ ਚਿਰਾਂ ਬਾਅਦ ਜਦੋਂ ਮਸਲਾ ਠੰਡਾ ਹੁੰਦਾ ਤਾਂ ਫਿਰ ਸਾਰਾ ਮਾਮਲਾ ਉੱਥੇ ਦਾ ਉੱਥੇ ਆ ਜਾਂਦਾ।
ਹੁਣ ਆਪਾਂ ਭਾਈ ਬਖਤੌਰ ਵੀ ਸੀਗਾ ਉੱਥੇ, ਜੇ ਉਹ ਆਵਾਜ਼ ਉਠਾਈ ਤਾਂ ਉਹਨਾਂ ਨੂੰ ਧਮਕਾਇਆ ਗਿਆ ਹੈਗਾ SHO ਵੱਲੋਂ।
ਇਹ ਮੇਰਾ ਖਿਆਲ ਪਹਿਲਾ ਮਾਮਲਾ ਨਹੀਂ। ਤੁਸੀਂ ਤਾਂ ਬਠਿੰਡੇ 'ਚ ਮੈਂ ਦੇਖਿਆ ਕਿ ਜਿਹੜੇ ਵੀ ਨਸ਼ਿਆਂ ਦੇ ਖਿਲਾਫ ਪਹਿਲਾਂ ਵੀ ਗੱਲ ਉੱਠੀ, ਉਹਨਾਂ ਦੇ ਘਰ ਸਾੜ ਦਿੱਤੇ ਗਏ। ਤੇ ਹੁਣ ਵੀ ਜਿਹੜਾ ਕੋਈ ਪਰਮਿੰਦਰ ਝੋਟਾ ਸੀਗਾ, ਜਿਹਨੇ ਵੀ ਨਸ਼ਿਆਂ ਦੇ ਖਿਲਾਫ ਜਿਹੜਾ ਵੀ ਬੰਦਾ ਆਵਾਜ਼ ਚੁੱਕਦਾ, ਉਹਤੇ ਤੇ ਬਹੁਤ ਝੂਠੇ ਪਰਚੇ ਵੀ ਪਾਏ ਜਾਂਦੇ ਆ, ਉਹਨਾਂ ਨੂੰ ਫਸਾਇਆ ਵੀ ਜਾਂਦਾ ਵਾ, ਪਰ ਜਿਹੜੇ ਨਸ਼ਾ ਵੇਚਣ ਵਾਲੇ ਉਹ ਦੰਦਨਾਂ ਦੇ ਫਿਰਦੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਉਹ ਜਿਹੜਾ ਨੌਜਵਾਨ ਦੇ ਰਣਬੀਰ ਦੀਆਂ, ਅਸੀਂ ਹੁਣੇ ਉਹਨੂੰ ਹਸਪੀਟਲ 'ਚ ਮਿਲ ਕੇ ਆਏ ਆ, ਉਹਦੀ ਹੱਡੀਆਂ ਦੇ ਟੁਕੜੇ ਟੁਕੜੇ ਕਰਕੇ ਉਹਦਾ ਪਰਿਵਾਰ ਹੱਥਾਂ 'ਚ ਫੜੀ ਫਿਰਦਾ। ਤੇ ਮੇਰੇ ਖਿਆਲ ਨਾਲ ਤੇ ਸਾਡੀ ਸਰਕਾਰ ਨੂੰ ਇਸ ਗੱਲ ਦੀ ਕੋਈ ਚਿੰਤਾ ਕਿ ਕੀ ਵਾਪਰ ਰਿਹਾ ਹੈ। ਬਸ ਉਹ ਚੀਜ਼ ਹੈ ਕਿ ਸਾਰਾ ਕੁਝ ਪੁਲਿਸ ਤੇ ਛੱਡਿਆ ਹੋਇਆ, ਉਹ ਜੋ ਫੈਸਲਾ ਕਰੇ, ਉਹ ਕਿਸੇ ਨੂੰ ਬਚਾ ਲੇ, ਮਾਰ ਦੇ, ਕਿਸੇ ਨੂੰ ਰੱਖ ਲੇ, ਕਿ ਜਿਹੜੇ ਗਲਤ ਬੰਦਿਆਂ ਨੂੰ ਬਚਾ ਲੇ, ਚੰਗੇ ਬੰਦਿਆਂ ਨੂੰ ਝੂਠੇ ਪਰਚਿਆਂ 'ਚ ਜੋ ਆਪਾਂ ਵਰਗੇ ਦੂਜੇ ਤੀਜੇ ਬਿਨਾਂ ਕਿਸੇ ਕਾਰਵਾਈ ਤੋਂ ਲਾ ਕੇ ਅੰਦਰ ਸੁੱਟਦੇ, ਇਹ ਸਭ ਕੁਝ ਚੱਲੀ ਜਾ ਰਿਹਾ ਜੀ।
ਜਿਹੜਾ ਇਹ ਨੌਜਵਾਨ ਵੀ ਸੀਗਾ ਜੀ, ਇਹਦੇ ਵੀ ਕਹਿੰਦੇ ਬਹੁਤ ਜ਼ਿਆਦਾ ਕਰੰਟ ਲਾਇਆ ਗਿਆ ਤੇ ਇਸੇ ਕਾਰਨ ਮੌਤ ਹੋਈ।
ਚਲੋ ਉਹ ਤੇ ਜੋ ਵੀ ਲਾਇਆ ਗਿਆ, ਪਰ ਉਹਨਾਂ ਦਾ ਬੱਚਾ ਤੇ ਮਾਰ ਦਿੱਤਾ ਗਿਆ ਨਾ, ਤਸ਼ੱਦਦ ਕਰਕੇ ਕਿਸੇ ਵੀ ਤਰੀਕੇ ਨਾਲ ਮਾਰ ਦਿੱਤਾ ਗਿਆ। ਹੁਣ ਉਹਨਾਂ ਦੇ ਮਾਂ ਪਿਓ ਵਿਚਾਰੇ ਇਨਸਾਫ ਲਈ ਵਿਲਕਦੇ ਫਿਰਦੇ ਆ। ਫਿਰ ਸਰਕਾਰਾਂ ਸਾਡੀ ਇਹ ਨਹੀਂ ਵੀ ਚਲੋ ਉਹਨਾਂ ਨੂੰ ਰੋਣ ਦਾ ਮੌਕਾ ਜਾਂ ਉਹਨਾਂ ਨੂੰ ਆਪਣੇ ਘਰ ਬਹਿ ਕੇ ਕੋਈ ਅਫਸੋਸ, ਇਹ ਅਸੀਂ ਉਹਨਾਂ ਦੇ ਕੋਈ ਕਾਰਵਾਈ ਜੋ ਬਣਦੀ ਹੈ ਕਾਨੂੰਨੀ ਤੌਰ ਤੇ ਅਸੀਂ ਸਖਤ ਕਰੀਏ, ਪਰ ਨਹੀਂ, ਫਿਰ ਵੀ ਲੋਕਾਂ ਨੂੰ ਇਕੱਠੇ ਹੋ ਕੇ ਇਸ ਪ੍ਰਸ਼ਾਸਨ ਤੇ ਦਬਾਅ ਬਣਾ ਕੇ ਕਾਰਵਾਈ ਕਰਵਾਉਣੀ ਪੈਂਦੀ। ਕਿੱਡੀ ਕਿੱਡੀ ਸ਼ਰਮ ਵਾਲੀ ਗੱਲ ਹੈ ਕਿ ਜਿਹੜਾ ਨਾ ਕੋਈ ਵੀ ਸਿਸਟਮ ਆਪਣੇ ਆਪ ਕੰਮ ਨਹੀਂ ਕਰਦਾ ਜਿੰਨਾ ਚਿਰ ਲੋਕ ਨਹੀਂ ਇਕੱਠੇ ਹੁੰਦੇ।
ਹਾਲੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ, ਕਿਵੇਂ ਦੇਖਦੇ ਹੋ ਕਿ ਪੁਲਿਸ ਨੂੰ ਇਹ ਵੀ ਨਹੀਂ ਪਤਾ ਕਿ ਸਾਡੇ ਮੁਲਾਜ਼ਮ ਕਿੱਥੇ ਨੇ ਜਾਂ ਕਿੱਥੇ ਫਿਰਦੇ ਨੇ, ਹਾਲੇ ਵੀ ਨਹੀਂ ਪਤਾ?
ਨਹੀਂ, ਪਤਾ ਸਾਰਾ ਕੁਛ ਹੀ ਆ, ਪਰ ਕਾਰਵਾਈ ਕੋਈ ਕਰਨੀ ਨਹੀਂ। ਉਹ ਲੋਕਾਂ ਨੂੰ ਬਸ ਲੋਕਾਂ ਦਾ ਗੁੱਸਾ ਕਿਸ ਤਰੀਕੇ ਦੇ ਨਾਲ ਠੰਡਾ ਹੋ ਜਾਊਗਾ, ਉਹ ਫਿਰ ਆਪਣੀਆਂ ਸੀਟਾਂ ਤੇ ਬਹਿ ਜਾਣਗੇ, ਫਿਰ ਉਹ ਜੋ ਜੋ ਜ਼ੁਲਮ ਕਰਨਗੇ ਜੋ ਜੋ ਹੈਗਾ। ਇਹ ਮੇਰਾ ਖਿਆਲ ਹੈ ਕਿ ਕਾਰਵਾਈ ਜੇ ਕਰਨੀ ਚਾਹਵੇ ਤੇ ਇਹ ਤੇ ਬੰਦੇ ਨੂੰ ਜਦੋਂ ਕਿਸੇ ਸਰਕਾਰ ਦੇ ਖਿਲਾਫ ਕੋਈ ਗੱਲ ਕਰਦਾ ਤੇ ਰਾਤ ਨੂੰ ਹੀ ਬੰਦਾ ਫੜ ਲਿਆ ਜਾਂਦਾ, ਤੇ ਜੇ ਸਰਕਾਰ ਦੀ ਕੋਈ ਗਲਤੀ ਹੈ ਤੇ ਜੇ ਉੱਥੇ ਕੋਈ ਫੜਨਾ ਤੇ ਉੱਥੇ ਤੇ ਧੱਤਾ ਮੱਤਾ ਕੀਤਾ ਜਾਂਦਾ, ਉਧਰ ਟਾਲ ਮਟੋਲ ਕੀਤੀ ਜਾ ਰਹੀ ਹੈ, ਉਹ ਸਾਰਾ ਕੁਝ ਸਰ।
ਕੀ ਇਹੀ ਤਸਵੀਰ ਉਸ ਖੁਸ਼ਹਾਲ Punjab ਦੀ, ਜਿਵੇਂ ਨਸ਼ਾ ਤਸਕਰਾਂ ਵੱਲੋਂ ਲੱਤਾਂ ਤੋੜ ਦਿੱਤੀਆਂ ਜਾਂਦੀਆਂ, ਪੁਲਿਸ ਕਸਟਡੀ ਦੇ ਵਿੱਚ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਤਾਂ ਕੋਈ ਇਨਸਾਫ ਨਹੀਂ ਮਿਲਦਾ। ਜਿਹੜੇ ਖੁਸ਼ਹਾਲ Punjab ਦੀ ਗੱਲ ਭਗਵੰਤ ਸਿੰਘ ਮਾਨ ਕਰਦੇ ਆ, ਕਿ ਇਹੀ ਤਸਵੀਰ ਉਸ ਖੁਸ਼ਹਾਲ Punjab ਦੀ?
ਇਹ ਮੇਰਾ ਖਿਆਲ ਹੈ ਕਿ ਖਾਲੀ ਖੁਸ਼ਹਾਲ Punjab ਜਿਹੜੀ ਆ ਉਹ ਇਸ਼ਤਿਹਾਰਾਂ 'ਚ ਹੀ ਆ, ਟੀਵੀ ਤੇ ਹੀ ਆ। ਜਦੋਂ ਆਮ ਤੁਸੀਂ ਤੇ ਪੱਤਰਕਾਰ ਜੋ, ਤੁਸੀਂ ਤੇ ਆਮ ਪਿੰਡਾਂ 'ਚ ਆਮ ਪਬਲਿਕ 'ਚ ਵਿਚਰਦੇ ਜੋ, ਉੱਥੇ ਕੀ ਹਾਲਾਤ ਆ Punjab ਦੇ, ਕੀ ਕਿੰਨੇ ਲੋਕ ਨਸ਼ਾ ਘਟ ਨਹੀਂ ਰਿਹਾ, ਨਸ਼ਾ ਵੱਧ ਰਿਹਾ ਦਿਨ ਬ ਦਿਨ। ਇਸ ਕਰਕੇ ਨਸ਼ੇ ਦੇ ਤਸਕਰਾਂ ਨੂੰ ਕੋਈ ਖੌਫ ਨਹੀਂਗਾ, ਕੋਈ ਡਰ ਨਹੀਂਗਾ। ਉਹ ਜੇ ਕੋਈ ਉਹਨਾਂ ਦੇ ਖਿਲਾਫ ਕੋਈ ਆਪਣੀ ਨੌਜਵਾਨੀ ਨੂੰ ਬਚਾਉਣ ਦੀ ਗੱਲ ਕਰਦਾ ਤੇ ਉਹ ਜਿਹੜਾ ਰਣਬੀਰ ਸਿੰਘ ਨਾਲ ਜੋ ਵਾਪਰਿਆ, ਉਹਦੀਆਂ ਹੱਡੀਆਂ ਬਾਹਾਂ ਤੋੜ ਦਿੱਤੀਆਂ, ਉਹ ਮਰਨ ਤੋਂ ਕਿੱਦਾਂ ਬਚ ਗਿਆ, ਚਲੋ ਉਹਦੀ ਵਧੀ ਕਰਕੇ। ਤੇ ਮੇਰਾ ਖਿਆਲ ਹੈ ਕਿ ਇਹ ਇੱਕ ਘਟਨਾ ਨਹੀਂ, ਹਜ਼ਾਰਾਂ ਘਟਨਾ। ਅੰਮ੍ਰਿਤਪਾਲ ਵੀ ਇਸੇ ਦੋਸ਼ ਦਾ ਸ਼ਿਕਾਰ ਆ ਕਿ ਉਹਨੇ ਵੀ ਨਸ਼ਿਆਂ ਦੇ ਖਿਲਾਫ ਚੁੱਕਿਆ ਤੇ ਗੱਲ ਚੁੱਕੀ ਆ, ਤੇ ਸਰਕਾਰ ਨਹੀਂ ਚਾਹੁੰਦੀ ਕਿ ਇਸ ਧਰਤੀ ਤੋਂ ਨਸ਼ਾ ਜਾਂ ਸਾਡੇ ਕੋਈ ਸਿਸਟਮ ਨਹੀਂ ਚਾਹੁੰਦਾ ਕਿ ਨਸ਼ਾ ਖਤਮ ਹੋਵੇ। ਨਸ਼ੇ ਦਾ ਬੜਾਵਾ ਇਸੇ ਕਰਕੇ ਹੀ ਆ ਕਿ ਜਿਹੜੇ ਨਸ਼ੇ ਦੇ ਖਿਲਾਫ ਗੱਲ ਕਰਨ ਵਾਲੇ, ਉਹਨਾਂ ਵਾਸਤੇ ਤੇ ਜੇਲ੍ਹਾਂ ਹੈਗੀਆਂ, ਬੜੀ ਬੜੀ ਦੂਰ ਤੱਕ ਹੈਗੀਆਂ, ਬੜੇ ਬੜੇ ਸਖਤ ਕਾਨੂੰਨ ਹੈਗੇ ਆ, ਪਰ ਨਸ਼ਾ ਵੇਚਣ ਵਾਲਿਆਂ ਵਾਸਤੇ ਕੋਈ ਇਹੋ ਜਿਹਾ ਕਾਨੂੰਨ ਜਾਂ ਕੋਈ ਗਲਤ ਅਨਸਰਾਂ ਵਾਸਤੇ ਕੋਈ ਇਹੋ ਜਿਹਾ ਕਾਨੂੰਨ ਨਹੀਂ ਹੈਗਾ ਕਿ ਜੋ ਉਹਨਾਂ ਨੂੰ ਫੜ ਲਿਆ ਜਾਵੇ।
ਜਦੋਂ ਇਹ ਘਟਨਾਕ੍ਰਮ ਹੁੰਦਾ, 2 ਦਿਨ ਭਗਵੰਤ ਸਿੰਘ ਮਾਨ ਮੁੱਖ ਮੰਤਰੀ Punjab ਬਠਿੰਡਾ ਦੇ ਵਿੱਚ ਰਹਿ ਕੇ ਜਾਂਦੇ ਨੇ, ਇਸ ਪਰਿਵਾਰ ਤੋਂ ਮਹਿਜ਼ 10-15 ਕਿਲੋਮੀਟਰ ਦੀ ਦੂਰੀ ਤੇ ਰਹਿੰਦੇ ਨੇ।
ਪਰ ਪਰਿਵਾਰ ਤੱਕ ਪਹੁੰਚ ਤੱਕ ਨਹੀਂ ਕਰਦੇ ਭਗਵੰਤ ਸਿੰਘ ਮਾਨ। ਕੀ ਲੱਗਦਾ ਨਹੀਂ ਬਣਨਾ ਹੋਣਾ ਚਾਹੀਦਾ ਸੀ ਕਿ ਪਰਿਵਾਰ ਨਾਲ ਜਾ ਕੇ ਦੁੱਖ ਸਾਂਝਾ ਕੀਤਾ ਜਾਂਦਾ?
ਮੇਰੇ ਖਿਆਲ ਉਹ ਜਿੱਦਾਂ ਕਹਿੰਦੇ ਨੇ ਕੋਈ ਇਨਸਾਨੀਅਤ ਖਤਮ ਹੀ ਹੋ ਗਈ ਅੰਦਰੋਂ। ਨਹੀਂ ਤੇ ਬੰਦਾ ਆ ਕੇ, ਤੁਸੀਂ ਆ ਕੇ ਉਹਨਾਂ ਪਰਿਵਾਰ ਨਾਲ, ਚਲੋ ਜੇ ਕੁਝ ਘਟਨਾ ਗਲਤ ਵਾਪਰ ਵੀ ਗਈ ਤਾਂ ਉਹਨਾਂ ਨੂੰ ਸਜ਼ਾ ਦੇਣੀ ਕੋਈ ਜਾਇਜ਼, ਕੋਈ ਗਲਤ ਤੇ ਸਜ਼ਾ ਨਹੀਂ ਦੇਣੀ ਨਾ। ਕੋਈ ਲੋਕ ਗਲਤ ਤੇ ਨਹੀਂ ਮੰਗ ਕਰ ਰਹੇ ਕਿ ਠੀਕ ਹੈ, ਉਹਨਾਂ ਗਲਤ ਕੀਤਾ, ਉਹਨੂੰ ਸਜ਼ਾ ਦਿਓ, ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰੋ ਤੇ ਸ਼ਾਇਦ ਪਰਿਵਾਰ ਦਾ ਵੀ ਕੋਈ ਮਨ ਠੰਡਾ ਹੋ ਜੇ। ਤੇ ਤੁਸੀਂ ਸਗੋਂ ਗੱਲ ਹੀ ਨਹੀਂ ਸੁਣ ਰਹੇ, ਗੱਲ ਹੀ ਨਹੀਂ ਕਰ ਰਹੇ ਕਿ ਇਹ Punjab ਦੇ ਵਿੱਚ ਕੋਈ ਵਸਨੀਕ ਹੀ ਨਹੀਂ ਹੁੰਦੇ ਲੋਕ, ਜਿਹੜੇ ਤੁਸੀਂ ਜਿੱਦਾਂ ਦੇ ਹਾਲਾਤ ਬਣਾਏ ਪਏ।
ਪਰਿਵਾਰ ਕਹਿੰਦਾ ਕਿ ਸਾਡਾ 5 ਸਾਲਾ ਬੱਚਾ ਹੁਣ ਪੁਲਿਸ ਦੇ ਨਾਮ ਤੋਂ ਵੀ ਡਰਦਾ, ਕਿਤੇ ਮੇਰੇ ਨਾਲ ਵੀ ਉਹੀ ਕੁਛ ਨਾ ਕਰਨ ਜੋ ਮੇਰੇ ਪਾਪਾ ਨਾਲ ਕੀਤਾ।
ਜਦੋਂ ਪਰਿਵਾਰ ਇੱਕ ਬੱਚੇ ਦੇ ਸਾਹਮਣੇ ਉਹਦੇ ਬਾਪ ਨਾਲ ਐਸਾ ਕੁਝ ਵਾਪਰ ਗਿਆ ਤੇ ਉਹ ਸਾਰੀ ਜ਼ਿੰਦਗੀ ਇਹ ਚੀਜ਼ ਲੈ ਕੇ ਜੀਊਗਾ। ਮੇਰਾ ਖਿਆਲ ਹੈ ਕਿ ਸਾਡੇ ਇਨਸਾਨੀਅਤ ਖਤਮ ਹੋ ਚੁੱਕੀ ਹੈ ਕਿ ਜਿਹੜੇ ਕੋਈ ਨਾ ਤੇ ਸਾਡੀ ਅਫਸਰਸ਼ਾਹੀ 'ਚ ਹੀ ਰਿਹਾ ਇਹੋ ਜਿਹੀ ਗੱਲ, ਨਾ ਹੀ ਸਾਡੇ ਨੇਤਾ ਲੋਕਾਂ 'ਚ ਰਹੀ ਆ ਕਿ ਬਸ ਉਹ ਸਿਰਫ ਰੋਟੀਆਂ ਸੇਕਣ ਵਾਲਾ ਕੰਮ ਕਰ ਰਹੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਟੀਵੀ ਤੇ ਦੱਸ ਕੇ, ਅਖਬਾਰਾਂ 'ਚ ਇਸ਼ਤਿਹਾਰ ਦੇ ਕੇ ਤੇ Punjab ਨੂੰ ਕਹੀਏ ਕਿ ਬੜੀ ਤਰੱਕੀ ਹੋ ਗਈ ਆ, ਬੜਾ ਨਸ਼ਾ ਖਤਮ ਹੋ ਗਿਆ, ਬਹੁਤ ਵਧੀਆ ਕਰ ਦਿੱਤਾ। ਪਰ ਮੇਰਾ ਖਿਆਲ ਜ਼ਮੀਨ ਤੇ ਸਭ ਕੁਝ ਇਹਦੇ ਉਲਟਾ ਹੋ ਰਿਹਾ।
ਤੁਹਾਡੀ ਪਾਰਟੀ ਨਾਲ ਖੜੀ ਹੈ ਪਰਿਵਾਰ ਦੇ?
ਨਹੀਂ, ਅਸੀਂ ਤੇ ਕੋਈ ਵੀ ਜਿੱਥੇ ਵੀ ਕਿਤੇ ਜ਼ੁਲਮ ਹੋ ਰਿਹਾ, ਕਿਸੇ ਨਾਲ ਧੱਕਾ ਹੋ ਰਿਹਾ, ਅਸੀਂ ਉਹਦੇ ਨਾਲ ਖੜੇ ਹਾਂ ਜੀ। ਹੈਂ, ਅਸੀਂ ਉਹਦੇ ਨਾਲ ਖੜੇ ਹਾਂ। ਅਸੀਂ ਅੱਜ ਵੀ ਅਪੀਲ ਕਰਦੇ ਹਾਂ ਕਿ ਉਹਨਾਂ ਨਾਲ ਇਨਸਾਫ ਹੋਣਾ ਚਾਹੀਦਾ, ਇਨਸਾਫ। ਅਸੀਂ ਇਹਨਾਂ ਲੋਕਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਹੜੇ ਇੱਥੇ ਆ ਕੇ ਉਹਨਾਂ ਦਾ ਸਹਿਯੋਗ ਕਰ ਰਹੇ ਆ, ਇਨਸਾਫ ਦੀ ਮੰਗ ਕਰ ਰਹੇ ਆ।
ਸੋ ਇਹ ਸਾਰਾ ਕੁਝ
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮਹਾਰਾਜ, ਨਾਂ ਵਿਸ਼ਵਦੀਪ ਫਾਜ਼ਿਲਕਾ, ਸਾਰਾ ਦੇਸ਼ Punjab ਜਾਣਦਾ ਜੀ। ਸਵਾਲ ਜ਼ਰੂਰ ਕਰੋ ਜਿਹੜਾ ਤੁਹਾਡਾ ਸਵਾਲ ਹੈ ਜੀ।
ਅੱਜ ਕੋਈ ਪਹੁੰਚੇ ਹੋ ਤੁਸੀਂ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ
ਇਹ ਜਿਹੜਾ ਦੇਖਦੇ ਆ ਜੀ, ਇਹ ਯਾਦ ਰੱਖੋ ਕਿ ਹਰ ਇੱਕ ਦੇ ਨਾਲ ਜਿਹੜਾ ਕੋਈ, ਮੈਨੂੰ ਤੇ ਸਮਝ ਨਹੀਂ ਆਉਂਦੀ ਕਿ ਇਹ ਨੌਜਵਾਨ ਦੇ ਨਾਲ ਤਸ਼ੱਦਦ ਹੋਇਆ ਕਾਹਤੋਂ ਆ। ਇੱਥੇ Punjab ਦੇ ਲੋਕਾਂ ਦੇ ਹਾਲਾਤ ਆ ਜਿਹੜੇ ਦਿਨੋਂ ਦਿਨ ਖਰਾਬ ਹੋ ਜਾਣਗੇ। ਇੱਥੇ ਪੁਲਿਸ ਦੇ ਕੋਲੋਂ ਲੋਕਾਂ ਨੇ ਇਨਸਾਫ ਲੈਣਾ ਹੁੰਦਾ ਤੇ ਪੁਲਿਸ ਪਤਾ ਨਹੀਂ ਕਿਹੜੇ ਹੁਕਮਾਂ ਦੇ ਵਿੱਚ ਜਾ ਕੇ ਇਹਨਾਂ ਨੌਜਵਾਨਾਂ ਦਾ ਘਾਣ ਕਰ ਰਹੇ ਆ। ਔਰ ਜਿਹੜੇ ਬੋਲਦੇ ਆ ਬਾਈ ਜੀ, ਅੱਜ ਤੁਸੀਂ ਆ, ਤੁਸੀਂ Punjab ਦੀ ਗੱਲ ਕਰ ਰਹੇ ਆ, ਇਹਦਾ ਕੱਲ੍ਹ ਨੂੰ ਜੇ ਗੁੰਡਾ ਰਾਜ ਚੱਲ ਪਿਆ, ਇਹਦਾ ਕੁਝ ਵੀ ਕਰ ਸਕਦੇ ਆ। ਆਪਾਂ ਇਹਨੂੰ ਜਿਹੜਾ ਕਹਿ ਲਓ ਇਹਦਾ ਸਖਤ ਵਿਰੋਧ ਕਰਨਾ ਚਾਹੀਦਾ। ਜਿਹੜੀ ਇਹ ਸਰਕਾਰ ਆ, ਪਤਾ ਨਹੀਂ ਰੱਬ ਜਾਣੇ ਨਚਾਰਿਆਂ ਦੀ ਸਰਕਾਰ ਬਣ ਚੁੱਕੀ ਆ। ਇਹ ਨੱਚਣ ਵਾਲੀ ਸਰਕਾਰ ਸੀ ਤੇ ਨੱਚਣ ਵਾਲੀ ਸਰਕਾਰ ਨੇ ਲੋਕਾਂ ਨੂੰ ਰਵਾਤਾ, ਆਪ ਤਾਂ ਨੱਚੀ ਕੁੱਦੀ ਜਾਂਦੇ ਆ। ਦਿੱਲੀ ਦਾ ਸਾਰਾ ਕੁਝ ਪਤਾ ਲੱਗ ਜਾਂਦਾ ਉਹਨੂੰ, ਹਰਿਆਣੇ ਦਾ ਪਤਾ ਲੱਗ ਜਾਂਦਾ, ਪਰ ਆ Punjab ਦੇ ਵਿੱਚ ਜੋ ਕੁਝ ਹੋ ਰਿਹਾ ਭਗਵੰਤ ਮਾਨ ਨੂੰ ਪਤਾ ਨਹੀਂ ਲੱਗ ਰਿਹਾ। 10 ਦਿਨ ਹੋ ਗਏ ਆ, ਹਲੇ ਤੱਕ ਵੀ ਭਗਵੰਤ ਮਾਨ ਚੁੱਪ ਬੈਠਾ। ਰੱਬ ਜਾਣੇ ਮੂੰਹ ਪੱਕਿਆ, ਤੇਜ਼ਾਬ ਬਣਿਆ, ਕੀ ਹੋਇਆ ਇਹ ਭਗਵੰਤ ਮਾਨ ਜਾਣਦਾ। ਉਹਨੂੰ ਵੇਖਣਾ ਚਾਹੀਦਾ ਕਿ 5 ਸਾਲ ਦਾ ਜਿਹੜਾ ਬੱਚਾ ਉਹਦਾ ਰੋਈ ਜਾਂਦਾ, 5 ਸਾਲ ਦਾ ਬੱਚਾ ਇਨਸਾਫ ਮੰਗੀ ਜਾਂਦਾ, ਤੇ ਭਗਵੰਤ ਮਾਨ ਹਿਟਲਰ ਨੂੰ ਹੁਣ ਭੁਲਾਈ ਜਾਂਦਾ। ਸਾਨੂੰ ਇੰਜ ਲੱਗਦਾ ਕਿ ਹਿਟਲਰ ਦੀ ਆਤਮਾ ਹੀ ਭਗਵੰਤ ਮਾਨ ਦੇ ਵਿੱਚ ਆ ਗਈ ਆ, ਜਿਹੜਾ ਛੋਟੇ ਛੋਟੇ ਬੱਚਿਆਂ ਦਾ, ਸਿਆਣਿਆਂ ਦੀ ਕਹਾਵਤ ਸੀਗੀ, ਯਾਰੀ 100 ਨਾਲ ਸਰਦਾਰੀ ਪਿਓ ਨਾਲ, ਉਹ 5 ਸਾਲਾਂ ਦੇ ਬੱਚੇ ਦੀ ਸਰਦਾਰੀ ਖਾ ਲਈ ਇਹਨੇ, ਉਹ 5 ਸਾਲ ਦੇ ਬੱਚੇ ਦਾ ਘਾਣ ਕਰਤਾ ਨੇ। ਹੁਣ ਇੱਥੇ ਆਪਾਂ ਕਹੀ ਜਾਂਦੇ ਆ ਕਿ ਉਹਨਾਂ ਦੀ ਜਿਹੜੀ ਕਹਿ ਲਓ ਜਾਂਚ ਕਰੋ, ਉਹਨਾਂ ਨੂੰ ਗ੍ਰਿਫਤਾਰ ਕਰੋ। ਮੈਂ ਇਹ ਆਨਾ ਕਿ ਉਹਨਾਂ ਨੂੰ ਗ੍ਰਿਫਤਾਰ ਵੀ ਕਰੋ, ਨਾਲ ਇਹ ਵੀ ਪਤਾ ਕਰੋ ਉਹਨੂੰ ਹੁਕਮ ਕਿਹਨੇ ਦਿੱਤਾ। ਇਹਨਾਂ ਦੇ ਹੁਕਮਾਂ ਤੋਂ ਬਿਨਾਂ ਕੱਖ ਨਹੀਂ ਹੁੰਦਾ। ਇਹੋ ਜਿਹਾ ਹੋਇਆ ਕੀ ਸੀ ਕਿ ਨਿੱਕੀ ਨਿੱਕੀ ਗੱਲ ਤੇ ਤਾਂ ਇਹੋ ਜਿਹਾ ਕੰਮ ਨਹੀਂ ਕਰਦੇ। ਜਿਹੜਾ ਕਹਿ ਰਹੇ ਆ ਅਲੱਗ-ਅਲੱਗ ਅੰਗਾਂ ਤੇ ਉਹਦੇ ਬਿਜਲੀਆਂ ਲਾਈਆਂ, ਇੰਨਾ ਟੌਰਚਰ ਕੀਤਾ, ਤਾਂ ਟੌਰਚਰ ਕਰਨ ਵਾਸਤੇ ਕੋਈ ਨਾ ਕੋਈ ਵੱਡਾ ਰਾਜ ਹੋਊਗਾ। ਵੇਖੋ ਕਿਹੜੇ ਰਾਜਨੀਤਿਕ ਲੀਡਰ ਦਾ ਹੱਥ ਪੈਂਦਾ, ਵੇਖੋ ਕਿਹਨੇ ਕੀ ਕੀਤਾ। ਇਹਦੀ ਜਾਂਚ ਬਹੁਤ ਤਗੜੀ ਹੋਣੀ ਚਾਹੀਦੀ ਆ। ਪਰ ਇੱਕ ਗੱਲ ਇੱਥੇ ਇਹ ਕਹੂੰਗਾ, ਬੜੇ ਮਸਲੇ ਚੱਲਦੇ ਆ, ਹਰ ਮਸਲੇ ਠੰਡੇ ਹੋ ਕੇ ਰਹਿ ਜਾਂਦੇ ਆ। ਇਸ ਮਸਲੇ ਨੇ ਵੀ ਪਤਾ ਨਹੀਂ 2 ਦਿਨ ਚੱਲਣਾ, 3 ਦਿਨ ਚੱਲਣਾ, ਬਾਅਦ ਦੇ ਵਿੱਚ ਵੇਂਹਦੇ ਨਹੀਂ ਗੇ। ਇੱਥੇ ਤਾਂ ਇਨਸਾਫ ਅਸੀਂ ਕਹਿੰਦੇ ਆ ਸਿੱਧੂ ਮੂਸੇਵਾਲੇ ਨੂੰ ਨਹੀਂ ਮਿਲਿਆ, ਗੁਰੂ ਦੀ ਬੇਅਦਬੀ ਦਾ ਨਹੀਂ ਮਿਲਿਆ। ਆ 5 ਸਾਲਾਂ ਦੇ ਜਿਹੜੇ ਬੱਚੇ ਦਾ ਪਿਓ ਖੋਇਆ, ਇਹਨੂੰ ਪਤਾ ਨਹੀਂ ਕਿੱਦੇ ਇਨਸਾਫ ਦੇਣਗੇ। ਮੈਂ ਕਹਿੰਦਾ ਸੀਆਈਏ ਸਟਾਫ ਨੇ ਕੋਈ ਪਹਿਲੀ ਵਾਰੀ ਥੋੜਾ ਕੀਤਾ ਏ। ਮੇਰੇ ਪਰਚਿਆਂ ਵੇਲੇ ਮੈਨੂੰ ਲੈ ਗਈ ਸੀ, ਇੱਥੇ ਕਈ ਪੱਤਰਕਾਰ ਸੱਜਣ ਬੈਠੇ, ਉਹਨਾਂ ਨੂੰ ਲੈ ਗਏ ਸੀ। ਕਿੰਨਾ ਕੁਛ ਹੋਇਆ, ਕਿਸੇ ਦੇ ਬਿਜਲੀਆਂ ਲਾਈਆਂ, ਕਿਸੇ ਦੇ ਚੱਡੇ ਪਾੜੇ। ਇਹਨਾਂ ਨੂੰ ਖੁੱਲ੍ਹ ਇੰਨੀ ਕਾਹਦੀ ਦੇ ਦਿੱਤੀ ਆ? ਇਹ ਭਗਵੰਤ ਮਾਨ ਦੱਸੇ, ਭਗਵੰਤ ਮਾਨ ਦੀ ਸਰਕਾਰ ਦੱਸੇ ਕਿ ਇਸ ਸਰਦਾਰ ਜੀ ਦਾ ਕਸੂਰ ਕੀ ਸੀਗਾ। ਬਾਈ ਜੀ ਸਿੱਧੀ ਗੱਲ ਆ, ਆਪਾਂ ਨੂੰ ਸਾਰਿਆਂ ਨੂੰ ਬੋਲਣਾ ਚਾਹੀਦਾ, ਬੋਲਣਾ ਤਾਂ ਚਾਹੀਦਾ। ਇਸ Punjab ਦੇ ਵਿੱਚ ਸਾਡੇ ਬੱਚੇ ਆ, ਹੁਣ ਗੁੰਡਾ ਰਾਜ ਚੱਲ ਪਿਆ, ਸਾਡੇ ਤਾਂ ਫੱਟੀ ਪਹੁੰਚ ਜਾਣਗੇ। ਜਦੋਂ ਵੀ ਕਦੇ ਕਿਸੇ ਨਾਲ ਧੱਕਾ ਹੁੰਦਾ, ਰੱਬ ਨੂੰ ਯਾਦ ਨਹੀਂ ਕਰਦਾ ਅਗਲਾ, ਯਾਦ ਕਿਹਨੂੰ ਕਰਦਾ? ਯਾਦ ਕਰਦਾ ਪੁਲਿਸ ਨੂੰ। ਪਰ ਆ ਪੁਲਿਸ ਨੂੰ ਹੁਣ ਡਰ ਲੱਗਣ ਲੱਗ ਗਿਆ, ਹੁਣ ਅਸੀਂ ਯਾਦ ਕਿਹਨੂੰ ਕਰਾਂਗੇ? ਇਹ ਤਾਂ ਕਹਿੰਦੇ ਆ ਗੁੰਡਾ ਰਾਜ ਖਤਮ ਕਰਾਂਗੇ, ਤੇ ਗੁੰਡਾ ਰਾਜ ਪਾਈ ਸਰਕਾਰ ਖੜੀ ਆ, ਇੱਥੇ ਕੀ ਬਣੂਗਾ? ਮੇਰੀ ਬੇਨਤੀ ਆ, ਅਪੀਲ ਆ ਸਰਕਾਰ ਨੂੰ, ਗੁੰਗੀ ਬੋਲੀ ਸਰਕਾਰ ਨੂੰ ਅਪੀਲ ਆ, ਜੇਕਰ ਸੁਣ ਲਵੇ, ਬੋਲ ਲਵੇ ਕਿ ਮੁੱਖ ਮੰਤਰੀ ਸਿਆਂ ਇਹਦੀ ਚੰਗੀ ਜਾਂਚ ਕਰਵਾ, ਕੀ ਵੱਡਾ ਹੱਥ ਨਿਕਲੂਗਾ, ਇਹਦਾ ਕੀ ਦੁਸ਼ਮਣੀ ਸੀ ਕਿਸੇ ਨਾਲ, ਕੀ 5 ਸਾਲਾਂ ਦਾ ਜਿਹੜਾ ਮਾਸੂਮ ਬੱਚਾ ਤੁਸੀਂ ਉਹਦਾ ਪਿਓ ਖੋਹਿਆ, ਇਹਦਾ ਜਵਾਬਦੇਹੀ ਸਾਰੇ ਹੋਣਗੇ। ਪੁੱਛੋ ਕੀ ਗੱਲ ਕੀ ਹੋਈ ਆ। ਆਪਾਂ ਆਪ ਸਿਆਣੇ ਆ ਜੀ, ਆਪਾਂ ਇੱਥੇ ਖੜੇ ਆ। ਜਿਹੜਾ ਕਹਿੰਦੇ ਆ ਗੁਪਤ ਅੰਗਾਂ ਤੇ ਕਈ ਥਾਵਾਂ ਤੇ ਬਿਜਲੀਆਂ ਲਾਈਆਂ, ਟੌਰਚਰ ਕਰ ਕਿਉਂ ਰਹੇ ਸੀ? ਕੋਈ ਨਾ ਕੋਈ ਗੱਲ ਤਗੜੀ ਆ, ਇਸ ਗੱਲ ਦੇ ਪਿੱਛੇ ਪੈ ਜਾਓ, ਇਸ ਮੁੱਦੇ ਦੇ ਪਿੱਛੇ ਪੈ ਜਾਓ ਤੇ ਭਗਵੰਤ ਮਾਨ ਨੂੰ ਨੀਂਦ ਨਾ ਆਉਣ ਦਿਓ, ਤਾਂ ਕਿ ਸਾਡੇ ਮਸਲੇ ਆ ਜਿਹੜੇ ਉਹ ਹੱਲ ਹੋ ਜਾਣ। ਤੇ ਇਹ ਬਾਈ ਜੀ ਇਕੱਲਾ ਇਹਦਾ ਨਹੀਂਗਾ, ਇਹ ਤਾਂ ਵਿਚਾਰਾ ਦੁਨੀਆ ਤੋਂ ਲੈ ਗਏ ਉਹ, ਕੱਲ ਨੂੰ ਆਪਣੇ ਬੱਚੇ ਜਿਉਂਦੇ ਆ, ਹੁਣ ਆਪਾਂ ਉਹਨਾਂ ਵੱਲ ਝਾਤੀ ਮਾਰੀਏ।
ਫੌਜੀ ਦੀਆਂ ਵੀ ਲੱਤਾਂ ਤੋੜੀਆਂ ਗਈਆਂ। ਇੱਕ ਪਾਸੇ ਯੁੱਧ ਨਸ਼ਿਆਂ ਦੇ ਵਿਰੁੱਧ ਚਲਾ ਰੱਖਿਆ, ਦੂਜੇ ਪਾਸੇ ਜਿਹੜਾ ਨਸ਼ਿਆਂ ਦੇ ਖਿਲਾਫ ਆਵਾਜ਼ ਉਠਾਉਂਦਾ, ਤਸਕਰਾਂ ਨੂੰ ਫੜਾਉਂਦਾ, ਉਹਦੀਆਂ ਲੱਤਾਂ ਤੋੜੀਆਂ ਜਾਂਦੀਆਂ ਉਹਨਾਂ ਦੀਆਂ।
ਜੀ। ਇਹ ਜਦੋਂ ਬਾਈ ਜੀ ਗੱਲ ਤੇ ਇਹੀ ਆ, ਜਦੋਂ ਮੁਜਰੇ ਵਾਲੀ ਸਰਕਾਰ ਚੱਲੋਗੇ ਉਹ ਤਾਂ ਜਿੰਦਾ ਲਾਲਾ ਹੀ ਹੋਣੀ ਆ, ਨੱਚਣ ਕੁੱਦਣ ਦਾ ਕੰਮ ਆ। ਇਹਨਾਂ ਨੇ ਜਦੋਂ ਇਹ ਕਹੀ ਜਾਂਦੇ ਆ ਕਿ ਨਸ਼ੇ ਦੇ ਵਿਰੁੱਧ ਆ, ਨਸ਼ੇ ਦੇ ਵਿਰੁੱਧ ਆ, ਕਿਹੜਾ ਨਸ਼ੇ ਦੇ ਵਿਰੁੱਧ ਆ? ਜਿੰਨਾ ਚਿਰ ਇੱਥੋਂ ਸਿਗਰਟਾਂ ਬੰਦ ਨਹੀਂ ਹੁੰਦੀਆਂ, ਇੱਥੋਂ ਬੀੜੀਆਂ ਬੰਦ ਨਹੀਂ ਹੁੰਦੀਆਂ, ਇੱਥੋਂ ਜਰਦੇ ਬੰਦ ਨਹੀਂ ਹੁੰਦੇ, ਫੀੜੀਆਂ, ਸਿਗਰਟਾਂ, ਜਰਦੇ, ਕੂਲਿਪਾਂ, ਇਹ ਕੰਪਨੀਆਂ ਸਾਡੇ ਦੇਸ਼ ਦੇ ਵਿੱਚ ਹੀ ਆ। ਇਹਨਾਂ ਤੋਂ ਕਮਿਸ਼ਨ ਚੜ੍ਹਦੇ ਆ, ਇਹਨਾਂ ਤੋਂ ਫੰਡ ਆਉਂਦੇ ਆ, ਇਹਨਾਂ ਤੋਂ ਟੈਕਸ ਲੈਂਦੇ ਆ। ਜਦੋਂ ਨਸ਼ੇ ਦੇ ਟੈਕਸ ਲਈ ਜਾਂਦੇ ਆ, ਸ਼ਰਾਬ ਫੈਕਟਰੀਆਂ ਤੋਂ ਟੈਕਸ ਲਈ ਜਾਂਦੇ ਆ, ਬਾਈ ਜੀ ਉਹ ਨਸ਼ਾ ਜਦੋਂ ਸਾਡੇ ਬੀੜੀਆਂ ਬੰਦ ਨਹੀਂ ਹੋ ਸਕਦੀਆਂ, ਚਿੱਟੇ ਬੰਦ ਕੀ ਹੋ ਜਾਣਗੇ? ਤਾਂ ਨਸ਼ੇ ਦੀਆਂ ਜਿਹੜੀਆਂ ਨੇ ਜੰਗਾਂ ਲਾਈਆਂ, ਉਹ ਕੱਖ ਵੀ ਨਹੀਂ। ਜਿਹਦੀ ਕੋਈ ਜ਼ਮੀਰ ਜਾਗਦੀ ਆ ਉਹ ਨਸ਼ੇ ਤੋਂ ਰੋਕਦਾ, ਪਰ ਜਿਹੜੇ ਨਸ਼ਾ ਤਸਕਰ ਆ ਉਹਨਾਂ ਦੇ ਕੋਲ ਬੜਕ ਬੜੀ ਆ, ਕਿਤੇ ਨਾ ਕਿਤੇ ਅਫਸਰਾਂ ਨਾਲ ਗਾਂਢੀ ਪਈ ਹੁੰਦੀ ਆ। ਮੈਂ ਸਾਰਿਆਂ ਨੂੰ ਨਹੀਂ ਆਂਦਾ ਬਾਈ ਜੀ, ਉਹਨਾਂ ਦੇ ਹੌਸਲੇ ਬੁਲੰਦ ਹੋਏ ਪਏ ਆ ਜਦੋਂ ਉਹਨਾਂ ਨੂੰ ਪਤਾ ਗੁੰਡਾ ਰਾਜ ਆ, ਗੁੰਡੇ ਰਾਜ ਨਾਲ ਸਾਰਾ ਕੁਝ ਹੋ ਜਾਂਦਾ।
ਨੌਜਵਾਨ ਨੇ ਇੱਕ ਪੋਸਟਰ ਲਾਇਆ ਸੀ ਵੀ ਸਾਡਾ ਪਿੰਡ ਵਿਕਾਊ ਹੈ।
ਹਾਂਜੀ ਲਖਵੀਰ।
ਤੇ ਉਸ ਤੇ ਉਹਨੂੰ ਧਮਕੀਆਂ ਦਿੱਤੀਆਂ, ਜੇ ਉਹਨੇ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਸਿਰਫ ਪੁਲਿਸ ਲਾਈਨ ਹਾਜ਼ਰ ਕਰਤਾ, ਕੋਈ SHO ਤੇ ਕਾਰਵਾਈ ਨਹੀਂ ਹੋਈ।
ਬਾਈ ਜੀ ਉਹਨਾਂ ਤੇ ਕਾਰਵਾਈ ਸਰਦਾਰ ਸਾਹਿਬ ਕਦੇ ਨਹੀਂ ਹੋਣੀ, ਕਿਉਂਕਿ ਇਹ ਕਾਰਵਾਈਆਂ ਕਰਨ ਵਾਸਤੇ ਨਹੀਂ ਰੱਖੇ ਗਏ। ਇਹਨਾਂ ਤੇ ਕਾਰਵਾਈਆਂ ਕਾਹਦੀਆਂ ਹੋਣੀਆਂ? ਇੱਕ ਮਸਲਾ ਠੰਡਾ ਹੁੰਦਾ। ਹੁਣ ਇਹਨੂੰ ਵੀ ਇਹਨਾਂ ਨੂੰ ਜਿਹੜੇ ਆ ਹੈਗੇ ਆ, ਅੱਜ ਧਰਨਾ ਲੱਗ ਗਿਆ, ਸੀਆਈਡੀ ਰਿਪੋਰਟ ਪਹੁੰਚ ਜੂਗੀ। ਜਦੋਂ ਰਿਪੋਰਟ ਪਹੁੰਚ ਗਈ, ਇੱਕ ਖਬਰ ਆ ਜਾਊਗੀ, ਭਗਵੰਤ ਮਾਨ ਆਏ ਅੱਖਾਂ ਕਰੂਗਾ, ਸਾਨੂੰ ਪਤਾ ਲੱਗਿਆ, ਅਸੀਂ ਉਹਨਾਂ ਨੂੰ ਅੱਜ ਡਿਸਮਿਸ ਕਰਤਾ, ਸਸਪੈਂਡ ਕਰਤਾ। ਉਹਦੇ ਨਾਲ ਇਹ ਪਰਿਵਾਰ ਕਹੂਗਾ ਸਾਨੂੰ ਇਨਸਾਫ ਮਿਲ ਗਿਆ। ਨਹੀਂ ਮਿਲਣਾ, ਸਾਨੂੰ ਜਾਂਚ ਚਾਹੀਦੀ ਆ ਵੀ ਮਾਰਿਆ ਕਿਉਂ ਗਿਆ, ਕਿਉਂ ਇਹਦੇ ਨਾਲ ਹੋਇਆ। ਉਸੇ ਤਰ੍ਹਾਂ ਉਹਨੂੰ ਲਾਈਨ ਹਾਜ਼ਰ ਕੀਤਾ, ਸਿਰਫ ਮਸਲਾ ਉਹ ਠੰਡਾ ਕੀਤਾ ਕਿ ਮਸਲਾ ਠੰਡਾ ਹੋ ਗਿਆ। ਜਿਹੜੇ ਲੋਕ ਆ ਨਾ, ਲੋਕਾਂ ਦੇ ਨਾਲ ਤਾਂ ਬੁੱਲੇ ਦੀ ਕਹਾਵਤ ਖੇਡੀ ਜਾ ਰਹੀ ਆ, ਬੁੱਲਿਆ ਰੱਬ ਦਾ ਕੀ ਪਾਉਣਾ, ਇਧਰੋਂ ਪੱਟ ਕੇ ਇੱਧਰ ਲਾਉਣਾ। ਤੇ ਬਾਈ ਜੀ ਕੁਛ ਨਹੀਂ ਹੋ ਸਕਦਾ, ਸਿਰਫ ਫੇਕ ਗੱਲਾਂ ਚੱਲਣਗੀਆਂ। ਨਾ ਤਾਂ ਅੱਜ ਇਹ ਅਫਸਰਾਂ ਨੂੰ ਕੁਛ ਕਹਿਣ, ਅਫਸਰ ਤੇ ਮੰਤਰੀ ਖੁਦ ਰਲੇ ਹੋਏ ਆ, ਇਹ ਸਾਡਾ ਕੀ ਸੁਧਾਰਨਗੇ?
ਸਰਕਾਰ ਕਹਿ ਰਹੀ ਹੈ ਵੀ ਅਸੀਂ 90% ਨਸ਼ਾ ਖਤਮ ਕਰਤਾ, ਤੇ ਪਿੰਡ ਵਾਸੀ ਕਹਿੰਦੇ ਸਾਡੇ ਸ਼ਰੇਆਮ ਵਿਕਦਾ ਗਾ।
ਸਰਦਾਰ ਸਾਹਿਬ ਉਹਨਾਂ ਨੇ ਬੇਸ਼ਰਮੀ ਦੀ ਗੋਲੀ ਲੈ ਲਈ ਆ, ਜੇ ਆਪਣੇ ਕੋਲ ਕੋਈ 10 ਬਚੀਆਂ ਤਾਂ ਸਾਨੂੰ ਵੀ ਦੇ ਦਿਓ, ਅਸੀਂ ਵੀ ਖਾ ਲੈਂਦੇ ਹਾਂ। ਨਸ਼ਾ ਕਦੇ ਬੰਦ ਨਹੀਂ ਹੋਣਾ, ਨਸ਼ੇ ਤੋਂ ਸਰਕਾਰਾਂ ਚੱਲਦੀਆਂ। ਜਿੰਨਾ ਚਿਰ ਸ਼ਰਾਬ ਬੰਦ ਨਹੀਂ ਹੁੰਦੀ, ਬੀੜੀਆਂ ਬੰਦ ਨਹੀਂ ਹੁੰਦੀਆਂ, ਨਸ਼ੇ ਤੇ ਕਦੇ ਰੋਕਥਾਮ ਨਹੀਂ ਲੱਗਣੀ। ਯਾਦ ਰੱਖੋ, ਇਹ ਸਿਰਫ ਕਹਿਣ ਦੀਆਂ ਗੱਲਾਂ। ਵਾਹਿਗੁਰੂ।
ਕੀ ਕਹਿਣਾ ਚਾਹੋਗੇ, ਅੱਜ ਧਰਨੇ ਤੇ ਪਹੁੰਚੇ?
ਕਈ ਦਿਨ ਹੋ ਗਏ ਇਹ ਘਟਨਾ ਹੋਈ ਨੂੰ, ਪਰਿਵਾਰ ਉਸ ਦਿਨ ਦਾ ਇਨਸਾਫ ਦੀ ਮੰਗ ਕਰ ਰਿਹਾ ਹੈ ਔਰ ਇਨਸਾਫ ਇਹਨਾਂ ਨੂੰ ਮਿਲਣਾ ਚਾਹੀਦਾ। ਇੱਕੋ ਇੱਕ ਅਰਨਿੰਗ ਮੈਂਬਰ ਸੀ ਆਪਦੀ ਫੈਮਿਲੀ ਦਾ, ਸ਼ਰੀਫ ਆਦਮੀ ਸੀ। ਇਹਨਾਂ ਨੇ ਕੋਈ ਇਹੋ ਜਿਹਾ ਗੁਨਾਹ ਨਹੀਂ ਸੀ ਕੀਤਾ ਕਿ ਉਹਨਾਂ ਨੂੰ ਜਿਸ ਤਰ੍ਹਾਂ ਦੀ ਮੌਤ ਮਿਲੀ ਹੈ। ਸੋ ਉਮੀਦ ਕਰਦੀ ਹਾਂ ਕਿ ਲੋਕਾਂ ਦਾ ਰੋਹ ਦੇਖ ਕੇ ਸਰਕਾਰ ਇਹਨਾਂ ਨੂੰ ਇਨਸਾਫ ਦੇਊਗੀ।
ਜਿਵੇਂ ਕੋਟ ਭਰੇ ਅੱਗੇ ਹੋਇਆ ਭਾਈ ਬਖਤੌਰ ਵਿਖੇ, ਉੱਥੇ ਵੀ ਜੇ ਆਵਾਜ਼ ਉਠਾਈ ਤਾਂ ਉਹਨਾਂ ਨੂੰ SSP ਨੇ ਧਮਕੀਆਂ ਦਿੱਤੀਆਂ।
ਮਾੜੀ ਗੱਲ ਹੈ ਜੀ, ਧਮਕੀਆਂ ਦਿੱਤੀਆਂ, ਪੁਲਿਸ ਨੂੰ ਐਕਸ਼ਨ ਲੈਣਾ ਚਾਹੀਦਾ ਜਿਹੜੇ ਉਹਨਾਂ ਨੂੰ ਧਮਕੀਆਂ ਦਿੰਦੇ ਆ। ਔਰ ਬਹੁਤ ਬੁਰੀ ਤਰ੍ਹਾਂ ਉਹਦੀ ਸਿਰਫ ਕੁੱਟਮਾਰ ਨਹੀਂ ਹੋਈ, ਤੁਸੀਂ ਵੀ ਸੁਣਿਆ ਹੋਣਾ ਉਸ ਦਿਨ, ਸ਼ਾਇਦ ਤੁਸੀਂ ਨਾਲ ਹੀ ਸੀਗੇ ਸਾਰੇ ਪੱਤਰਕਾਰ ਵੀਰ ਵੀ। ਪਰਿਵਾਰ ਨੇ ਦੱਸਿਆ ਵੀ ਉਹਦੀਆਂ ਲੱਤਾਂ ਤੋੜੀਆਂ, ਹੱਡੀਆਂ ਦੇ ਚੂਰਾ ਕਰਤਾ, ਕੁਝ ਹੱਡੀਆਂ ਕੁੱਤੇ ਲੈ ਗਏ। ਉਹ ਮਤਲਬ ਚੂਰਾ ਇਕੱਠਾ ਕਰਕੇ ਇੱਥੇ ਹਸਪੀਟਲ ਲੈ ਕੇ ਆਏ ਸੀਗੇ ਉਸ ਨੂੰ। ਬਹੁਤ ਬੁਰੀ ਤਰ੍ਹਾਂ ਕੁੱਟਮਾਰ ਹੋਈ ਔਰ ਬਹੁਤ ਮਤਲਬ ਜਿਵੇਂ ਚਿੱਟੇ ਦਿਨ ਬਦਮਾਸ਼ੀ ਕਰਨ ਵਾਲੀ ਗੱਲ ਸੀਗੀ। ਸੋ ਬਹੁਤ ਮਾੜਾ ਹਾਲ ਹੈ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸੀ ਉਹ।
ਮੈਡਮ, ਸਰਕਾਰ ਕਹਿੰਦੀ ਹੈ ਯੁੱਧ ਨਸ਼ਾ ਵਿਰੁੱਧ ਚਲਾ ਰਹੇ ਆ, ਪਰ ਦੂਜੇ ਪਾਸੇ ਨਸ਼ਾ ਤਸਕਰ ਨੇ ਜਿਹੜੇ ਲਗਾਤਾਰ ਹਮਲੇ ਕਰ ਰਹੇ ਨੇ, ਜੇ ਕੋਈ ਆਵਾਜ਼ ਉਠਾਉਂਦਾ ਨਸ਼ੇ ਖਿਲਾਫ ਉਹਨਾਂ ਦੇ ਉੱਤੇ ਹਮਲੇ ਹੋ ਰਹੇ ਨੇ।
ਇਸ ਕਰਕੇ ਹਮਲੇ ਹੋ ਰਹੇ ਆ ਜੀ, ਯੁੱਧ ਨਸ਼ਿਆਂ ਵਿਰੁੱਧ ਕੋਈ ਚੱਲ ਹੀ ਨਹੀਂ ਰਿਹਾ। ਕੁਝ ਵੀ ਚਲਾਉਣਾ ਹੋਵੇ ਸਰਕਾਰ ਨੇ, ਮੈਂ ਪਹਿਲਾਂ ਵੀ ਕਿਹਾ ਵੀ ਉਹਦੀ ਕੋਈ ਪਲੈਨਿੰਗ ਹੁੰਦੀ ਹੈ, ਕੋਈ ਪਾਲਿਸੀ ਹੁੰਦੀ ਹੈ ਵੀ ਕਿਵੇਂ ਚਲਾਉਣਾ ਇਸ ਚੀਜ਼ ਨੂੰ। ਇਦਾਂ ਦੀ ਤਾਂ ਕੋਈ ਗੱਲ ਨਹੀਂ ਹੋਈ। ਕਦੇ ਕਹਤਾ ਘਰ ਢਾਹ ਦਿਓ, ਕਦੇ ਕਹਤਾ ਵੀ ਇੱਕ ਦਿਨ ਵਿੱਚ ਇੰਨੇ ਪਰਚੇ ਕਰ ਦਿਆ ਕਰੋ। ਇਹਨਾਂ ਗੱਲਾਂ ਨਾਲ ਥੋੜੀ ਨਸ਼ੇ ਹਟਦੇ ਆ। ਜਿਹੜੇ ਉਹਨਾਂ ਨੇ ਘਰ ਢਾਏ ਆ, ਤੁਹਾਨੂੰ ਵੀ ਪਤਾ ਹੋਣਾ ਵੀ ਪਿੰਡਾਂ 'ਚ ਜਾ ਕੇ ਕਹਿੰਦੇ ਆ ਕਿ ਜੀ ਇਹਨੇ ਸ਼ਾਮਲਾਟ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ, ਇਸ ਕਰਕੇ ਅਸੀਂ ਘਰ ਢਾਹ ਰਹੇ ਹਾਂ। ਇੱਥੇ ਆ ਕੇ ਕਹਿੰਦੇ ਨਸ਼ੇ ਵਾਲੇ ਦਾ ਘਰ ਢਾਹ ਤਾ। ਸੋ ਕੋਈ ਪਲੈਨਿੰਗ ਤਾਂ ਹੈ ਨਹੀਂ, ਇਸ ਕਰਕੇ ਨਸ਼ਾ ਨਹੀਂ ਹਟ ਸਕਦਾ ਜਿੰਨਾ ਚਿਰ ਸਰਕਾਰ ਸੰਜੀਦਗੀ ਨਾਲ ਸੋਚ ਵਿਚਾਰ ਕਰਕੇ ਕੋਈ ਪਲੈਨਿੰਗ ਨਹੀਂ ਬਣਾਉਂਦੀ, ਉਹਦੇ ਪ੍ਰਤੀ ਸੰਜੀਦਾ ਨਹੀਂ ਹੁੰਦੀ, ਓਨਾ ਚਿਰ ਕੁਝ ਨਹੀਂ ਹੋ ਸਕਦਾ।
ਸਟੇਟ ਹੀ ਪੁਲਿਸ ਚਲਾ ਰਹੀ ਹੈ ਜੀ, ਜਿਵੇਂ ਦੇਖਿਆ ਜਾਵੇ Punjab ਸਰਕਾਰ, ਸਟੇਟ ਪੁਲਿਸ Punjab.
ਤੁਹਾਡੇ ਸਾਹਮਣੇ ਹੈ ਜੀ ਸਾਰਾ ਕੁਝ, ਮੈਨੂੰ ਇਸ ਤੇ ਕੁਝ ਕਹਿਣ ਦੀ ਲੋੜ ਨਹੀਂ, ਸਾਰਾ ਕੁਝ ਸਾਰਿਆਂ ਦੇ ਸਾਹਮਣੇ ਹੈ, ਸੁਬਾਹ ਦੇ ਸੁਣ ਰਹੇ ਹੋ ਤੁਸੀਂ, ਆਹ ਕੁਝ ਹੋ ਰਿਹਾ ਜੋ।
ਹਾਂ ਬੇਟੇ, ਕੀ ਨਾਮ ਹੈ?
ਮੇਰਾ ਨਾਮ ਹਰਵੀਰ ਹੈ ਜੀ, Punjab ਸਟੂਡੈਂਟਸ ਯੂਨੀਅਨ ਸੂਬਾ ਕਮੇਟੀ ਮੈਂਬਰ ਆ। ਅੱਜ ਅਸੀਂ ਇਸ ਧਰਨੇ ਵਿੱਚ ਪਹੁੰਚੇ ਹਾਂ ਕਿਉਂਕਿ ਨਰਿੰਦਰਦੀਪ ਜਿਹੜਾ ਕੋਈ ਕ੍ਰਿਮੀਨਲ ਨਹੀਂ ਸੀਗਾ, ਨਾ ਹੀ ਉਹਦੇ ਕੋਈ ਨਸ਼ਾ ਤਸਕਰਾਂ ਨਾਲ ਸੰਬੰਧ ਸੀ, ਉਹਨੂੰ ਪੁਲਿਸ ਨੇ ਜਿਹੜਾ ਅਣਮਨੁੱਖੀ ਤਰੀਕੇ ਨਾਲ ਕਤਲ ਕੀਤਾ। ਉਹਦੇ ਖਿਲਾਫ Punjab ਭਰ ਵਿੱਚ ਰੋਹ ਆ। ਜਿੱਥੇ ਕਿਸਾਨ ਮਜ਼ਦੂਰ ਉਸ ਮਾਮਲੇ 'ਚ ਪਹੁੰਚਿਆ ਸੀ, ਵਿਦਿਆਰਥੀ ਜਥੇਬੰਦੀ ਵੱਲੋਂ ਇਸ ਮਾਮਲੇ 'ਚ ਪਹੁੰਚਿਆ ਕਿ ਉਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। Punjab ਪੁਲਿਸ ਤੇ ਕੇਂਦਰ ਸਰਕਾਰ ਇੱਥੇ ਪੁਲਿਸੀਆ ਰਾਜ ਬਣਾਉਣਾ ਚਾਹੁੰਦੀ ਆ। ਪੁਲਿਸ ਨੂੰ ਤੇ ਫੌਜ ਨੂੰ ਅਥਾਹ ਦੀਆਂ ਤਾਕਤਾਂ ਦੇ ਦਿੱਤੀਆਂ ਗਈਆਂ। ਫੌਜਦਾਰੀ ਕਾਨੂੰਨਾਂ ਮੁਤਾਬਕ ਹੁਣ ਪੁਲਿਸ ਦੀ ਹਿਰਾਸਤ ਵਿੱਚ ਜੇ ਕੋਈ ਬੰਦਾ ਪੁਲਿਸ ਦੀ ਕੁੱਟਮਾਰ ਕਰਕੇ ਕਤਲ ਹੋ ਜਾਂਦਾ ਤਾਂ ਪੁਲਿਸ ਤੇ ਕੋਈ ਕਾਰਵਾਈ ਨਹੀਂ ਹੋਊਗੀ, ਜਿਹਦਾ ਆਨੰਦ ਮਾਣਦੇ ਹੋਏ ਪੁਲਿਸ ਵਾਲੇ ਹੁਣ ਜਿਹੜੇ ਉਹ ਖੁੱਲੇ ਆਮ ਲੋਕਾਂ ਦਾ ਕਤਲ ਕਰਦੇ ਨਜ਼ਰ ਆ ਰਹੇ ਆ। ਇੱਥੇ 32 ਮੌਤਾਂ ਨੌਜਵਾਨਾਂ ਦੀਆਂ ਪੁਲਿਸ ਦੀ, ਭਾਵੇਂ ਝੂਠੇ ਐਨਕਾਊਂਟਰਾਂ 'ਚ ਹੋਣ, ਭਾਵੇਂ ਹਿਰਾਸਤੀ ਕਤਲ ਹੋਵੇ, ਉਹ ਦੇਖਣ ਨੂੰ ਮਿਲ ਰਹੀਆਂ, ਕਿਉਂਕਿ ਹੁਣ ਕੇਂਦਰ ਸਰਕਾਰ ਦਾ ਵੀ ਥਾਪੜਾ ਇਹਨਾਂ ਨੂੰ ਤੇ ਭਗਵੰਤ ਮਾਨ ਸਰਕਾਰ ਵੀ ਕੇਂਦਰ ਦੇ ਰਾਹ ਤੇ ਚੱਲਦੇ ਹੋਏ ਪੁਲਿਸ ਨੂੰ ਜਿਹੜੀ ਆ ਉਹਨਾਂ ਦੀ ਰੱਸੇ ਖੁੱਲੇ ਛੱਡੇ ਹੋਏ ਆ। ਅਸੀਂ ਇਹਦੇ ਖਿਲਾਫ ਡਟ ਕੇ ਖੜੇ ਆ। ਜੇ ਇੱਥੇ ਆਮ ਆਮ ਨੌਜਵਾਨ ਜਿਹੜਾ ਕਿਸੇ ਧਰਨੇ 'ਚ ਸ਼ਾਮਲ ਨਹੀਂ ਸੀ, ਜਿਹੜਾ ਕਿਸੇ ਪੋਲੀਟੀਕਲ ਪਾਰਟੀ ਨਾਲ ਸ਼ਾਮਲ ਨਹੀਂ ਸੀ, ਕੋਈ ਕ੍ਰਿਮੀਨਲ ਰਿਕਾਰਡ ਨਹੀਂ ਸੀ, ਜੇ ਉਹਦੀ ਆਜ਼ਾਦੀ ਖੋਈ ਗਈ ਆ, ਜੇ ਉਹਨੂੰ ਜਿਉਣ ਦਾ ਅਧਿਕਾਰ ਨਹੀਂ ਹੈ, ਤਾਂ ਇੱਥੇ ਆਮ ਲੋਕ ਕਿੱਥੇ ਸੁਰੱਖਿਅਤ ਆ? ਫਿਰ ਜਿਹੜੇ ਲੋਕ ਸਰਕਾਰ ਖਿਲਾਫ ਬੋਲਦੇ ਆ ਉਹ ਕਦੋਂ ਸੁਰੱਖਿਅਤ ਹੋਣਗੇ? ਇਸ ਕਰਕੇ ਇਹਦੇ ਖਿਲਾਫ ਲੋਕਾਂ 'ਚ ਵਿਰੋਧ ਆ। ਇੱਥੇ Punjab ਦਾ ਇਤਿਹਾਸ ਵਿੱਚ ਵੀ ਪਹਿਲਾਂ ਵੀ ਨੌਜਵਾਨਾਂ ਦੀ ਲਾਸ਼ਾਂ ਲੋਕਾਂ ਨੇ ਢੋਈਆਂ, ਇਹ ਦੁਬਾਰਾ ਉਹੋ ਜਿਹਾ ਰਾਜ ਨਾ ਆਵੇ, ਇਸ ਕਰਕੇ ਲੋਕਾਂ 'ਚ ਵਿਰੋਧ ਆ। ਜਿੰਨਾ ਟਾਈਮ ਇਹਨਾਂ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਜਾਂਦਾ, ਅਸੀਂ ਜਿਹੜਾ ਡਟ ਕੇ ਇਹਦੇ ਨਾਲ ਖੜਾਂਗੇ।
ਭਾਈ ਬਖਤੌਰ ਵਿਖੇ ਵੀ ਇੱਕ ਨੌਜਵਾਨ ਨੇ ਜਿਹੜਾ ਨਸ਼ਾ ਤਸਕਰਾਂ ਵੱਲੋਂ ਲੱਤਾਂ ਤੋੜ ਦਿੱਤੀਆਂ, ਉਸ ਬਾਰੇ ਕੀ ਕਹਿਣਾ?
ਦੇਖੋ, Punjab ਪੁਲਿਸ ਨਸ਼ਾ ਤਸਕਰਾਂ ਦੀ ਤਾਂ ਪੁਸ਼ਤ ਪਨਾਹੀ ਕਰ ਰਹੀ ਆ। ਇੱਥੇ ਜਦੋਂ ਕਹਿੰਦੇ ਵੀ ਅਸੀਂ ਨਸ਼ਾ ਖਤਮ ਕਰ ਦਾਂਗੇ, ਨਸ਼ਾ ਖਤਮ ਕਰਨ ਦੇ ਨਾਂ ਤੇ ਮਾੜਾ ਮੋਟਾ ਜਿਹੜਾ ਨਸ਼ਾ ਖਾਂਦਾ ਕੋਈ ਪੀੜਤ ਆ, ਉਹਨੂੰ ਨਸ਼ਾ ਤਸਕਰ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਜਿਹੜੇ ਆਪਦਾ ਇੱਕ ਕਮਰੇ ਦਾ ਦਰਵਾਜ਼ਾ ਤੱਕ ਨਹੀਂ ਲਾ ਸਕਦੇ, ਉਹਨੂੰ ਨਸ਼ਾ ਤਸਕਰ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਤੇ ਜਿਹੜੇ ਵੱਡੇ ਵੱਡੇ ਪੁਲਿਸ ਮੁਲਾਜ਼ਮ, ਇੱਥੇ ਐਮਐਲਏ ਗੁਰਦਿੱਤ ਸਿੰਘ ਸੇਖੋਂ ਜਿਹੜਾ ਫਰੀਦਕੋਟ ਦਾ ਐਮਐਲਏ ਆ, ਉਹਦਾ ਡਰਾਈਵਰ ਕੋਲੋਂ ਨਸ਼ਾ ਮਿਲ ਜਾਂਦਾ। ਜਿਹੜਾ ਇੱਥੇ ਜੈਤੋ ਦਾ ਐਮਐਲਏ ਆ, ਉਹਦੇ ਡਰਾਈਵਰ ਕੋਲੋਂ ਨਸ਼ਾ ਮਿਲ ਜਾਂਦਾ। ਉਹਨਾਂ ਦੇ ਤਾਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਇੱਥੇ ਵੱਡੇ ਵੱਡੇ ਪੁਲਿਸ ਵਾਲਿਆਂ ਨੇ ਸਬੰਧ ਨਸ਼ਿਆਂ ਨਾਲ ਇੱਕ ਜਿਹੜਾ ਸਾਫ਼ ਹੋ ਚੁੱਕੇ ਆ। ਇੱਥੇ ਵੱਡੇ ਵੱਡੇ ਨਸ਼ਾ ਤਸਕਰਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਇਸ ਕਰਕੇ ਨਸ਼ਾ ਤਸਕਰਾਂ ਨੂੰ ਜਦੋਂ ਪਤਾ ਵੀ ਸਾਡੇ ਤੇ ਸਰਕਾਰ ਸਾਡੇ ਨਾਲ ਖੜੀ ਆ, ਪੁਲਿਸ ਸਾਡੇ ਨਾਲ ਖੜੀ ਆ, ਤਾਂ ਉਹ ਇਸ ਕਰਕੇ ਕੁੱਟਮਾਰਾਂ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆਉਂਦੀਆਂ। ਪਿੱਛੇ ਜੇ ਸਾਦਕ ਬਲਾਕ ਵਿੱਚ ਵੀ ਇੱਕ ਨਸ਼ਾ ਤਸਕਰ ਨੇ ਜਿਹੜਾ ਨਸ਼ੇ ਦੇ ਖਿਲਾਫ ਨੌਜਵਾਨ ਪ੍ਰੋਟੈਸਟ ਕਰ ਰਹੇ ਸੀ, ਨੌਜਵਾਨ ਭਾਰਤ ਸਭਾ, ਉਹਨੂੰ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਸੀਗੀ, ਕਿਉਂਕਿ ਪੁਲਿਸ ਦਾ ਉਹਨਾਂ ਨੂੰ ਕੋਈ ਡਰ ਨਹੀਂ ਹੈ।
ਭਾਈ ਬਖਤੌਰ ਵਿਖੇ ਇੱਕ ਨੌਜਵਾਨ ਨੇ ਪੋਸਟਰ ਲਾਤੇ ਸੀ ਵੀ ਨਸ਼ਾ ਤੋਂ ਦੁਖੀ ਹੋ ਕੇ ਸਾਡਾ ਪਿੰਡ ਬਕਾਊ ਹੈ, ਪਰ ਜਿਹੜਾ ਇੰਸਪੈਕਟਰ ਸੀ ਉਹਦੇ ਵੱਲੋਂ ਉਹਨੂੰ ਧਮਕਾਇਆ ਗਿਆ।
ਕਿਉਂਕਿ ਪੁਲਿਸ ਵਾਲਿਆਂ ਨੂੰ ਵੱਡੇ ਮੁਨਾਫੇ ਨਸ਼ੇ ਤੋਂ ਹੁੰਦੇ ਆ। ਪੁਲਿਸ ਵਾਲਿਆਂ ਦੇ ਆਪਦੇ ਬਿਜ਼ਨਸ ਆ। ਤੁਸੀਂ ਦੇਖਿਆ ਕਿ ਬੀਬੀ ਜਿਹੜੀ ਥਾਰ ਤੇ ਘੁੰਮਦੀ ਸੀ ਪੁਲਿਸ ਵਾਲੀ, ਉਹਦੇ ਨਸ਼ੇ ਫੜੇ ਗਏ ਨਾ, ਉਹ ਹਜੇ ਵੀ ਜਿਹੜੀ ਉਹ ਪੂਰੀ ਚੜ੍ਹਦੀ ਕਲਾ 'ਚ ਆ, ਕਿਉਂਕਿ ਉਹਨੂੰ ਪਤਾ ਵੀ ਮੇਰੇ ਵੱਡੇ ਵੱਡੇ ਅਫਸਰ ਆ ਜਿਹੜੇ ਉਹ ਮੇਰੇ ਨਾਲ ਸ਼ਾਮਲ ਆ। ਇਸ ਕਰਕੇ ਜਦੋਂ ਉਹਨੂੰ ਸਰਕਾਰ ਦੀ ਤੇ ਵੱਡੇ ਵੱਡੇ ਪੁਲਿਸ ਅਧਿਕਾਰੀਆਂ ਦੀ ਉਹਨੂੰ ਪੁਸ਼ਤ ਪਨਾਹੀ ਆ, ਤਾਂ ਉਹਨਾਂ ਦੇ ਪੁਲਿਸ ਵਾਲਿਆਂ ਦੇ ਨਸ਼ਾ ਤਸਕਰਾਂ ਦੇ ਜਿਹੜੇ ਉਹ ਜਜ਼ਬੇ ਕਾਇਮ ਆ, ਕਿਉਂਕਿ ਪੂਰੀ ਪੂਰੀ ਸਰਕਾਰ ਉਹਨਾਂ ਨੂੰ ਪੁਸ਼ਤ ਪਨਾਹੀ ਕਰ ਰਹੀ ਆ। ਹੁਣ ਵੀ ਇਸ ਮਾਮਲੇ ਵਿੱਚ ਵੀ ਜਿਹੜਾ ਨੌਜਵਾਨ ਨਸ਼ੇ ਨਾਲ ਕੋਈ ਲੈਣਾ ਦੇਣਾ ਨਹੀਂ ਸੀਗਾ, ਉਹਨੂੰ ਵੀ ਪੁਲਿਸ ਨੇ ਕੁੱਟ-ਕੁੱਟ ਕੇ ਮਾਰਤਾ। ਤੇ ਜਿਹੜੇ ਨਸ਼ਿਆਂ ਦੇ ਖਿਲਾਫ ਇਹਨਾਂ ਦੇ ਹਥੈਸ਼ੀਆਂ ਦੇ ਖਿਲਾਫ ਬੋਲਣਗੇ, ਉਹਨਾਂ ਨੂੰ ਤਾਂ ਸਰਕਾਰ ਨੇ ਜਿਹੜਾ ਉਹ ਕਰੜੇ ਹੱਥੀਂ ਲੈਣਾ ਹੀ ਹੈ।
ਸੁਖਪ੍ਰੀਤ ਕੌਰ ਆ, ਸੂਬਾ ਕਮੇਟੀ ਮੈਂਬਰ, Punjab ਸਟੂਡੈਂਟ ਯੂਨੀਅਨ। ਅੱਜ ਅਸੀਂ ਜਿਹੜਾ ਨਰਿੰਦਰਦੀਪ ਦਾ ਕਤਲ ਹੋਇਆ 23 ਮਈ ਨੂੰ ਪੁਲਿਸ ਕਸਟਡੀ ਦੇ ਵਿੱਚ ਉਹਦਾ ਕਤਲ ਹੋਇਆ। ਆਮ ਆਦਮੀ ਪਾਰਟੀ ਨੇ ਜਿਹੜੇ ਗੁੰਡੇ ਭਰਤੀ ਕੀਤੇ ਆ ਸੀਆਈਏ ਸਟਾਫ ਦੇ ਵਿੱਚ, ਉਹਨਾਂ ਵੱਲੋਂ ਬੇਰਹਿਮੀ ਨਾਲ ਕੋਹ ਕੋਹ ਕੇ ਕਰੰਟ ਲਾ ਕੇ ਉਹਨੂੰ ਮਰਨ ਦੀ ਹੱਦ ਤੱਕ ਜਿਹੜਾ ਕਰੰਟ ਲਾਇਆ ਗਿਆ ਤੇ ਉਹਦਾ ਕਤਲ ਕੀਤਾ ਗਿਆ ਬੇਰਹਿਮੀ ਦੇ ਨਾਲ। ਅਸੀਂ ਉਹਦੇ ਕਾਤਲਾਂ ਨੂੰ ਇਨਸਾਫ ਜਿਹੜਾ ਕਾਤਲਾਂ ਨੂੰ ਸਜ਼ਾਵਾਂ ਦਿਵਾਉਣ ਲਈ, ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਅੱਜ ਇੱਥੇ ਇਕੱਠੇ ਹੋਏ ਆ। ਵੱਖ-ਵੱਖ ਜਥੇਬੰਦੀਆਂ ਐਕਸ਼ਨ ਕਮੇਟੀ ਬਣਾ ਕੇ ਇੱਥੇ ਇਕੱਠ ਕਰ ਰਹੀਆਂ ਤੇ ਜਿਹੜੀ ਇਨਸਾਫ ਦੀ ਗੁਹਾਰ ਲਗਾ ਰਹੀਆਂ।
ਜਿਹੜਾ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ, ਕਿਵੇਂ ਦੇਖਦੇ ਹੋ?
ਦੇਖੋ, ਇਹਨਾਂ ਨੇ ਕਿਹਾ ਸੀ ਕਿ ਜਿਹੜਾ 31 ਤਰੀਕ ਉਹ ਡੈਡਲਾਈਨ ਹੋਊਗੀ, ਨਸ਼ਾ ਖਤਮ ਹੋ ਜਾਊਗਾ, ਪਰ ਨਸ਼ਾ ਤਾਂ ਨਹੀਂ ਖਤਮ ਹੋਇਆ। ਉਦੋਂ ਤੱਕ Punjab ਦੇ ਕਿੰਨੇ ਨੌਜਵਾਨ ਇੱਕ ਦਿਨ ਦੇ ਵਿੱਚ ਖਤਮ ਹੋ ਗਏ ਹੋਣਗੇ, ਕਿਉਂਕਿ ਸਰਕਾਰ ਦੀ ਮਨਸ਼ਾ ਨਹੀਂ ਹੈ ਖਤਮ ਕਰਨ ਵਾਲੀ। ਅਸਲ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਇਹ ਆਮ ਲੋਕਾਂ ਦੇ ਵਿਰੋਧ ਆ, ਤੇ ਜਿਹਦੇ ਵਿੱਚ ਜਿਵੇਂ ਪਹਿਲਾਂ ਸੀਗਾ ਅਕਾਲੀ ਦਲ ਦੀ ਸਰਕਾਰ ਮੌਕੇ ਇੱਕ ਜੇਲ੍ਹ ਦਾ ਅਧਿਕਾਰੀ ਡੀਜੀਪੀ ਸੀਗਾ ਜੀ, ਉਹ ਘੱਟੋ ਘੱਟ 275 ਬੰਦਿਆਂ ਦੀ ਜਿਹੜੀ ਦਰਜ ਲਿਸਟ ਸੀਗੀ, ਵੱਡੇ ਜਿਹੜੇ ਅਧਿਕਾਰੀ ਸੀਗੇ ਉਹ ਨਸ਼ਿਆਂ ਦੇ ਵਿੱਚ, ਉਹਨਾਂ ਦੀ ਲਿਸਟ ਵੱਡੇ ਪ੍ਰਕਾਸ਼ ਸਿੰਘ ਬਾਦਲ ਨੂੰ ਉਹ ਸੌਂਪ ਕੇ ਗਏ ਸੀਗੇ। ਪਰ ਤੁਸੀਂ ਦੇਖੋ ਕਿ ਆਮ ਆਦਮੀ ਪਾਰਟੀ ਦਾ ਵਿਰੋਧੀ ਧਿਰ ਦੇ ਵਿੱਚ ਆ, ਉਹਨਾਂ ਦੀ ਸਰਕਾਰ ਦੇ ਵਿਰੋਧ ਦੇ ਵਿੱਚ ਤਾਂ ਜਾ ਸਕਦੀ ਕਿ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੇ ਕਿਉਂ ਨਹੀਂ ਕੀਤਾ। ਆਮ ਆਦਮੀ ਪਾਰਟੀ ਫਿਰ ਅਕਾਲੀ ਦਲ ਤੇ ਕਿਉਂ ਨਹੀਂ ਸਵਾਲ ਚੁੱਕਦੀ ਗੀ? ਕਿਉਂਕਿ ਆਮ ਆਦਮੀ ਪਾਰਟੀ ਦਾ ਵੀ ਉਹੀ ਕਿਰਦਾਰ ਆ। ਇਹ ਪਰਦੇ ਪਿੱਛੇ ਇੱਕੋ ਜਿਹੇ ਲੋਕਾਂ ਨੂੰ ਦਿਖਾਉਣ ਦੇ ਲਈ ਵੱਖਰੇ ਵੱਖਰੇ ਆ। ਇਹਨਾਂ ਦੇ ਜਿਹੜੇ ਪਰਦੇ ਪਿੱਛੇ ਹੋਰ ਤਰ੍ਹਾਂ ਦੇ ਨਜ਼ਰ ਆਉਂਦੇ ਆ, ਪਰ ਆਮ ਤੌਰ ਤੇ ਲੋਕਾਂ ਦੇ ਬਾਰੇ ਇਹਨਾਂ ਦੇ ਵਿਚਾਰ ਜਿਹੜੇ ਹੈਗੇ ਆ ਉਹ ਇੱਕੋ ਜਿਹੇ ਨਜ਼ਰ ਆਉਂਦੇ ਆ। ਤੁਸੀਂ ਦੇਖੋ ਕਿ ਹੁਣ ਕਿੰਨੇ ਨੌਜਵਾਨ ਹੈਗੇ ਆ ਇਹਨਾਂ ਦੇ, ਜਿਹੜੇ ਆਮ ਆਦਮੀ ਪਾਰਟੀ ਦੇ ਲੋਕ ਨੇ, ਜਿਹੜੇ ਮੰਤਰੀ ਨੇ, ਉਹ ਸਟੇਜਾਂ ਤੋਂ ਕਹਿ ਰਹੇ ਕਿ ਨਸ਼ਾ ਖਤਮ ਹੋ ਗਿਆ, ਪਰ ਤੁਸੀਂ ਦੇਖੋ ਹਰ ਤੀਜਾ ਘਰ ਆਪਦੇ ਪੁੱਤ ਦੀ ਅਰਥੀ ਚੱਕ ਰਿਹਾ ਸਿਰਫ ਨਸ਼ੇ ਦੀ ਓਵਰਡੋਜ਼ ਕਰਕੇ। ਇਸ ਕਰਕੇ Punjab ਦੇ ਵਿੱਚ ਇਹ ਜਿਹੜਾ ਨਸ਼ਿਆਂ ਵਿਰੁੱਧ ਯੁੱਧ ਆ, ਉਹ ਆਮ ਲੋਕਾਂ ਦੇ ਵਿਰੋਧ ਦੇ ਵਿੱਚ ਆ। ਇਹ ਮਜੀਠੀਏ ਤੇ ਜਿਹੜਾ ਉਹਨਾਂ ਦਾ ਬੁਲਡੋਜ਼ਰ ਨਹੀਂ ਚੱਲਿਆ, ਇਹ ਜਿਹੜੀ ਇੱਥੋਂ ਦੀ ਐਸਐਸਪੀ ਬਠਿੰਡਾ ਦੀ ਜਿਹੜੀ ਅਮਨਦੀਪ ਕੌਰ ਆ, ਇਹ ਉਹ ਤੇ ਬੁਲਡੋਜ਼ਰ ਨਹੀਂ ਚੱਲਿਆ। ਇਹ ਜਿਹੜੇ ਚਿੱਟੇ ਦੇ ਵਪਾਰੀ ਇੱਥੇ ਵੱਡੇ ਵੱਡੇ ਪੁਲਿਸ ਅਫਸਰਾਂ ਦੇ ਨਾਮ ਵੀ ਹੈਗੇ, ਉਹਨਾਂ ਤੇ ਬੁਲਡੋਜ਼ਰ ਨਹੀਂ ਚੱਲਿਆ। ਅਸਲ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਲੋਕਾਂ ਦੇ ਵਿਰੋਧ ਦੇ ਵਿੱਚ ਆ, ਤੇ ਆਮ ਆਦਮੀ ਪਾਰਟੀ ਇਸੇ ਕਰਕੇ Punjab ਨੂੰ ਦਬਾਉਣ ਦੀ ਕੋਸ਼ਿਸ਼ ਦੇ ਵਿੱਚ ਆ। ਉਹ ਕਦੇ ਚਿੱਟੇ ਦੇ ਨਾਮ ਤੇ, ਤੇ ਜਿਹੜਾ ਬੰਦਾ ਚਿੱਟਾ ਨਹੀਂ ਕਰਦਾਗਾ ਉਹਨੂੰ ਨਰਿੰਦਰਦੀਪ ਵਾਂਗੂ ਫਿਰ ਚੌਂਕ ਚੌਰਾਹੇ ਦੇ ਵਿੱਚ ਕਤਲ ਕਰਕੇ ਜਾਂ ਫਿਰ ਥਾਣੇ ਦੇ ਵਿੱਚ ਕਤਲ ਕਰਕੇ Punjab ਨੂੰ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਂਜੀ, ਕੀ ਨਾਮ ਹੈ ਤੇ ਕੀ?
ਹਾਂਜੀ, ਮੇਰਾ ਨਾਮ ਅਮਰਜੀਤ ਹਣੀ, BKU Dakaunda. ਅੱਜ ਜੋ ਨਰਿੰਦਰਦੀਪ ਦਾ ਪਿਛਲੇ ਦਿਨੀ ਸੀਆਈਏ ਸਟਾਫ ਦੇ ਵਿੱਚ ਕੋਹ ਕੋਹ ਕੇ ਕਤਲ ਕੀਤਾ ਹੋਇਆ ਸੀ, ਉਸ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਅੱਜ SSP ਦਫ਼ਤਰ ਬਠਿੰਡਾ ਇੱਕ ਦਿਨ ਦਾ ਰੋਸ ਧਰਨਾ। ਸਰਕਾਰ ਨੂੰ ਚੇਤਾਵਨੀ ਹੈ ਕਿ ਜਲਦੀ ਜਿੰਨਾ ਛੇਤੀ ਹੋ ਸਕੇ ਨਰਿੰਦਰ ਪਰਿਵਾਰ ਦੇ ਜਿਹੜਾ ਉਸ ਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਭਗਵੰਤ ਮਾਨ ਛੇਤੀ ਕਾਰਵਾਈ ਤੇ ਬਹੁਤ ਯਕੀਨ ਰੱਖਦਾ। ਪਿਛਲੇ ਦਿਨਾਂ ਦੇ ਵਿੱਚ ਇੱਥੋਂ ਲਗਭਗ 15 ਤੋਂ 20 ਕਿਲੋਮੀਟਰ ਗੋਨਿਆਣਾ ਤੇ 2 ਦਿਨ ਬਠਿੰਡੇ ਰਹਿਣ ਦੇ ਬਾਵਜੂਦ ਉਸ ਦੇ ਪਰਿਵਾਰ ਦੇ ਦੁੱਖ ਦੇ ਵਿੱਚ ਸ਼ਰੀਕ ਨਹੀਂ ਹੋ ਸਕਿਆ। ਤੇ ਜੇ ਕੋਈ ਨਿੱਕੀ ਜਿਹੀ ਮਾੜੀ ਸ਼ਿਕਾਇਤ ਦਰਜ ਵੀ ਕਰਾ ਦੇ, ਉਹ ਝੱਟ-ਪੱਟ ਪੁਲਿਸ ਜਾ ਕੇ ਕਾਰਵਾਈ ਕਰ ਦਿੰਦੀ ਆ। ਪਰ ਜਿਨ੍ਹਾਂ ਨੇ ਨਰਿੰਦਰਦੀਪ ਦਾ ਕਤਲ ਕੀਤਾ, ਸੀਆਈਏ ਸਟਾਫ ਦੀ ਪੁਲਿਸ ਨੇ ਬਿਨਾਂ ਕੋਈ ਪਰਚਾ ਦਰਜ ਕੀਤੇ, ਬਿਨਾਂ ਕੋਈ ਕਸੂਰੇ, ਤੇ ਉਸ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਖਾਤਰ ਜਿਹੜਾ ਭਗਵੰਤ ਮਾਨ ਆ ਉਹ ਅੱਖਾਂ ਮੀਚੀ ਬੈਠਾ। ਤੇ ਅੱਜ ਅਸੀਂ ਚੇਤਾਵਨੀ ਰੈਲੀ ਦੇਣ ਆਏ ਆ ਕਿ ਛੇਤੀ ਤੋਂ ਛੇਤੀ ਉਹਦੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਬਾਈ ਨੇਮ ਜਿਹੜੇ ਸੀਆਈਏ ਸਟਾਫ ਦੇ ਮੁਲਾਜ਼ਮਾਂ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ, ਅਗਵਾ ਦਾ ਪਰਚਾ ਕੀਤਾ ਜਾਵੇ, ਕਤਲ ਦਾ ਪਰਚਾ ਦਰਜ ਕੀਤਾ ਜਾਵੇ, ਤਾਂ ਕਿ ਜਿਹੜਾ ਨਰਿੰਦਰਦੀਪ ਦੇ ਪਰਿਵਾਰ ਨੂੰ ਇਨਸਾਫ ਮਿਲ ਸਕੇ। ਜੇ ਨਾ ਪ੍ਰਸ਼ਾਸਨ ਨੇ ਗੱਲ ਸੁਣੀ, ਨਾ ਸਰਕਾਰ ਨੇ ਸੁਣੀ, ਆਉਣ ਵਾਲੇ ਦਿਨਾਂ 'ਚ ਤਿੱਖਾ ਸੰਘਰਸ਼ ਕੀਤਾ ਜਾਊ।
ਸਰਕਾਰ ਕਹਿ ਰਹੀ ਹੈ ਕਿ ਅਸੀਂ 90% ਨਸ਼ਾ ਖਤਮ ਕਰਤਾ, ਪਰ ਪਿੰਡ ਵਾਸੀ ਕਹਿ ਰਹੇ ਹੈਗੇ ਵੀ ਜਿਉਂਦਾ ਤਿਉਂ ਵਿਕ ਰਿਹਾ।
ਨਹੀਂ ਨਹੀਂ, ਕੇਜਰੀਵਾਲ ਤਾਂ ਕਹਿੰਦਾ 99% ਹੋ ਗਿਆ।
ਜਾਣੀ ਕਿ 99% ਕਾਗਜ਼ਾਂ 'ਚ ਹੋ ਗਿਆ। ਜੇ ਕਾਗਜ਼ਾਂ ਦੇ ਵਿੱਚ 99% ਮਾਫੀ ਕਰਤਾ, ਖਤਮ ਹੀ ਕਰਤਾ, ਫਿਰ ਵੱਡੇ ਵੱਡੇ ਹੋਰਡ ਲਾਉਣ ਦੀ ਕੀ ਲੋੜ ਆ? ਆ ਤੁਹਾਡੇ ਸਾਹਮਣੇ 31 ਤਰੀਕ ਦੀ ਲਾਸਟ ਡੇਟ ਸੀ ਤੇ ਭਾਈ ਬਖਤੌਰ ਜਿਹੜਾ ਫੌਜੀ ਸੀਗਾ, ਨੌਜਵਾਨਾਂ ਨੂੰ ਖੇਡਦੇ ਗਰਾਊਂਡ 'ਤੇ ਲੈਂਦੇ ਨਸ਼ੇ ਦੇ ਖਿਲਾਫ ਸੀ, ਉਹਦੀਆਂ ਲੱਤਾਂ ਤੋੜਤੀਆਂ। ਕਾਗਜ਼ਾਂ 'ਚ ਇਹਨਾਂ ਨੇ ਬਹੁਤ ਕੁਝ ਕੀਤਾ, ਗਰਾਊਂਡ ਤੇ ਕੁਝ ਨਹੀਂ ਕੀਤਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਜਿੰਨਾ ਕੁਝ ਇਹਨਾਂ ਨੇ ਵਾਅਦੇ ਕੀਤੇ ਲੋਕਾਂ ਨਾਲ ਤੇ ਜਾਂ ਲੋਕਾਂ ਤੇ ਜ਼ਬਰ ਕਰ ਰਹੇ, ਇਹਨਾਂ ਨੂੰ ਸਿਆਸੀ ਕੀਮਤ ਚੁਕਾਉਣੀ ਪਊ।
ਹਾਂਜੀ, ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਜੀ ਬੂਟਾ ਸਿੰਘ ਤੁੰਗ ਵਾਲੀ, ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ। ਜੋ ਦਵਿੰਦਰ ਸਿੰਘ ਦਾ ਕਤਲ ਹੋਇਆ ਪਿਛਲੇ ਦਿਨਾਂ ਦੇ ਵਿੱਚ, ਇੱਥੋਂ ਦੇ ਸੀਆਈ ਪੁਲਿਸ ਨੇ ਰਾਹ ਤੋਂ ਰਸਤੇ ਤੋਂ ਆਉਂਦੇ ਨੂੰ ਚੱਕ ਕੇ ਉਹਦੇ ਮਤਲਬ ਗੁਪਤ ਥਾਵਾਂ ਦੇ ਉੱਤੇ ਬਿਜਲੀਆਂ ਲਾ ਕੇ ਤੇ ਮਤਲਬ ਖਾਸੇ ਮਤਲਬ ਸਰੀਰਾਂ ਦੇ ਉੱਤੇ ਬਿਜਲੀਆਂ ਲਾ ਕੇ ਉਹਦਾ ਕਤਲ ਹੋ ਗਿਆ ਤੇ ਉਹਨੂੰ ਚੱਕ ਕੇ ਹਸਪਤਾਲ ਦੇ ਵਿੱਚ ਦਾਖਲ ਕਰਾਤਾ। ਜਿਹੜਾ ਇੱਕ ਉਹਦੇ ਨਾਲ ਸਾਥੀ ਸੀਗਾ, ਉਹ ਤੋਂ ਫੋਨ ਕਰਾਇਆ ਪਰਿਵਾਰ ਨੂੰ ਵੀ ਉਹਨਾਂ ਦੇ ਪਰਿਵਾਰ ਨੂੰ ਤੋਂ ਫੋਨ ਕਰ ਦੇਵੇ, ਇੰਸੀਡੈਂਟ ਹੋ ਗਿਆ। ਇਸ ਕਰਕੇ ਅਸੀਂ ਐਕਸ਼ਨ ਕਮੇਟੀ ਬਣਾਈ ਹੈ। ਐਕਸ਼ਨ ਕਮੇਟੀ ਦੇ ਵਿੱਚ ਸਾਰੀਆਂ ਜਥੇਬੰਦੀਆਂ ਹੈ। ਉਹ ਪਰਿਵਾਰ ਨੂੰ ਇਨਸਾਫ ਲਏ ਬਿਨਾਂ ਮਤਲਬ ਇਹ ਸੰਘਰਸ਼ ਜਾਰੀ ਰਹੂਗਾ। ਆਪਾਂ ਅੱਜ 3-4 ਵਜੇ ਤਾਈਂ ਸਾਡਾ ਪ੍ਰੋਗਰਾਮ ਰੱਖਿਆ SSP ਦਫ਼ਤਰ ਮੂਹਰੇ ਦੱਸਣ ਵਾਸਤੇ ਵੀ ਇਸ ਪਰਿਵਾਰ ਦੀ ਗੱਲ ਸੁਣੀ ਜਾਵੇ ਨਾ, ਇਨਸਾਫ ਦਿੱਤਾ ਜਾਵੇ, ਨਹੀਂ ਆਉਣ ਵਾਲੇ ਦਿਨਾਂ ਦਾ ਐਕਸ਼ਨ ਕਮੇਟੀ ਜਿਵੇਂ ਫੈਸਲਾ ਲਊ ਉਹਨੂੰ ਲਾਗੂ ਕਰਾਂਗੇ।